ਇੱਥੇ ਹੀ ਖੜਾ ਨੇ ਯਾਰ, ਹਨਾ?
ਗਾਂ ਹੀ ਲੈ ਜਾਂਦੇ।
ਹੈ?
ਚੱਲ ਆਪਾਂ ਤਾਂ ਮੁੜਨਾ ਹੀ ਹੈ, ਚੱਲ ਇੱਥੇ ਹੀ ਖਲਾ।
ਹੋਰ ਇੰਨਾ ਟਾਈਮ ਆਪਣੇ ਕੋਲ ਕਿੱਥੇ ਹੈ?
ਹੋਰ ਆਪਾਂ ਮੁੜ ਜਾਂਗੇ, ਚਲੋ।
ਹੋਰ ਇੱਥੇ ਹੀ ਖੜਾ ਦੇ।
ਮੈਂ ਦੇਖਾਂ ਘਰੇ ਤਾਂ ਕੋਈ ਹੈ ਨਹੀਂਗਾ। ਅੱਜ ਜਵਾਕ ਚੱਕ ਲਿਓ।
ਗੇਟ ਦਾ ਗੇਟ ਤਾਂ ਖੁੱਲੇ ਪਿਆ ਹੈ।
ਗੇਟ ਤਾਂ ਖੁੱਲਿਆ ਪਿਆ, ਘਰੇ ਕੋਈ ਦੀਂਦਾ ਹੀ ਨਹੀਂ।
ਆਇਆ ਚੱਲ ਗਏ ਓਏ।
ਨਾ ਬਾਈ ਨਾ ਭਾਬੀ ਕੋਈ ਨਹੀਂ ਦੀਂਦੇ ਘਰੇ।
ਹੈ? ਹਾਂ ਹਾਂ।
ਲੈ ਉੱਥੇ ਫਿਰਦੇ ਗਾਹਾਂ ਰਸੋਈ ਚ, ਆ ਜਾਓ ਫਿਰ। ਇੱਥੇ ਬਹਿ ਜਾ, ਆ ਜਾ ਬਾਈ ਬਾਹਰ।
ਓਪੇ।
ਆਉਂਦੇ ਹੀ ਹੋਣਗੇ ਬਾਈ ਵਰਗੇ। ਆ ਗਿਆ, ਆ ਗਿਆ ਬਾਈ।
ਆ ਗਿਆ ਬਾਈ ਤਾਂ। ਸਤਿ ਸ਼੍ਰੀ ਅਕਾਲ ਬਾਈ।
ਹਾਂ, ਸਤਿ
ਸਤਿ ਸ੍ਰੀ ਅਕਾਲ ਬਾਈ।
ਹੋਰ ਬਾਈ ਠੀਕ ਹੈ?
ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਭੈਣੇ। ਹੋਰ
ਹਾਂ
ਹਾਂ।
ਠੀਕ ਹੈ ਭੈਣੇ ਸਾਰਾ ਪਰਿਵਾਰ?
ਹਾਂ ਠੀਕ ਆ, ਮੈਂ ਤਾਂ ਫੇਰ ਆ ਗਈ ਬਾਈ।
ਲੈ ਭੈਣੇ, ਆਉਣਾ ਹੀ ਸੀਗਾ, ਹੁਣ ਤੇਰਾ ਘਰ ਹੈਗਾ ਕਿਹੜਾ ਤੂੰ।
ਹਾਂ, ਮੈਂ ਤਾਂ ਕਹਿ ਕੇ ਗਈ ਸੀ ਮੈਂ ਆਉਂਦੀ ਨਹੀਂ,
ਉਹ ਲੈ ਭੈਣੇ, ਐਂ ਤਾਂ ਹੁਣ ਆਪਾਂ ਸੌ ਵਾਰੀ ਕਹਿੰਦੇ ਆ ਹਨਾ ਵੀ ਹੁਣ ਆਪਾਂ ਨੂੰ ਕਿੱਥੇ ਕਰ।
ਪਰ ਆਉਣਾ ਪੈ ਗਿਆ ਮੈਨੂੰ ਫੇਰ।
ਕੋਈ ਗੱਲ ਨਹੀਂ ਭੈਣੇ।
ਹਾਂ
ਉਹ ਹਰਪ੍ਰੀਤ ਵੀ ਇੱਥੇ ਹੀ ਸੀਗੀ, ਮੈਨੂੰ ਲੱਗਦਾ ਕਿਤੇ ਪਿੰਡ 'ਚ ਹੀ ਨਾ ਬਾਗੀ ਹੋਵੇ ਮਾੜਾ ਮੋਟਾ ਉਹ। ਤੇ ਭੈਣੇ ਕੋਈ ਫੋਨ ਫਾਨ ਤਾਂ ਪਹਿਲਾਂ ਕਰਿਆ ਨਹੀਂ, ਕੀ ਗੱਲ ਅਚਨਚੇਤੀ ਆ ਗਏ?
ਅੱਛਾ, ਉਹ ਨੀ ਲਾਇਆ ਫੋਨ ਤਾਂ, ਮੈਂ ਕਿਹਾ ਚੱਲ ਬਾਈ ਤਾਂ ਘਰੇ ਹੀ ਹੁੰਦਾ, ਚੱਲ ਮੈਂ ਜਾ ਵੜਦੀ ਆ।
ਘਰੇ ਹੀ ਹੋਣਾ, ਮੈਂ ਕਿਹਾ ਹੋਰ ਕਿੱਧਰ ਜਾਣਗੇ।
ਚਲੋ ਤਾਂ ਚਲੋ ਤਾਂ ਭੈਣੇ ਠੀਕ ਹੈ, ਕਈ ਵਾਰੀ ਭੈਣੇ ਬੰਦਾ ਨਾ ਵਗ ਵੀ ਜਾਂਦਾ ਬਾਹਰ।
ਮੈਂ ਕਿਹਾ ਚੱਲ ਚੱਲਦੀ ਆ। ਹਾਂ ਹਾਂ
ਹਾਂ।
ਚਲ ਅੱਜ ਤਾਂ ਮੈਂ ਘਰੇ ਹੀ ਫਿਰਦਾ ਸੀਗਾ।
ਹਾਂ।
ਤੇ ਹਰਪ੍ਰੀਤ?
ਤੇ ਹਾਂ, ਸਾਰੇ ਠੀਕ ਹੈ ਭੈਣੇ।
ਹੋਰ ਆਪਣੀ ਫਸਲ ਬਾੜੀ ਠੀਕ ਆ ਬਾਈ? ਵਧੀਆ। ਹੁਣ ਤਾਂ ਨੀ ਭਾਬੀ ਬਾਹਲਾ ਬੋਲਦੀ?
ਉਹ ਤਾਂ ਬੋਲਦੀ ਤਾਂ ਭੈਣੇ ਹੁਣ ਮੈਂ ਤੈਨੂੰ ਕੀ ਦੱਸਾਂ, ਉਹ ਤਾਂ ਐਂ ਬੋਲਦੀ ਰਹਿੰਦੀ ਆ, ਉਵੇਂ ਜਿਹੀ ਕਰੀ ਚੱਲਦੀ, ਉਹਦਾ ਸੁਭਾਅ ਹੀ ਆਇਆ ਜਦੋਂ।
ਅੱਛਾ, ਉਵੇਂ ਚੱਲਦੀ ਐ।
ਚੱਲ ਐ ਹੁੰਦੀ ਹੈ, ਕੋਈ ਨਹੀਂ, ਤਾਂ ਮਾੜਾ ਮਾੜਾ ਮੋਟਾ ਤਾਂ ਹੁੰਦੀ ਆ।
ਹਾਂ, ਉਹ ਤਾਂ ਸਟਾਰਟਿੰਗ ਤੋਂ ਅੱਧੀ ਦੀ ਜਿੱਦੇ ਦੀ ਆਈ ਆ ਤਾਂ ਆਈ ਐ,
ਹੈਂ?
ਹਾਂ, ਨਾਲੇ ਭੈਣੇ ਇਹ ਤਾਂ ਘਰਾਂ ਦੀਆਂ ਗੱਲਾਂ ਨੇ ਹਨਾ।
ਆਈ ਐ ਬਾਈ ਜਦ ਆਈ ਐ। ਹਾਂ, ਨਾਲੇ ਚੰਗਾ ਚੋਸਾ ਮਿਲਦਾ ਤਾਂ ਵੀ ਲੱਤ ਦੜਕਾਉਂਦੀ ਐ।
ਹਾਂ ਹਾਂ
ਉਹ ਤਾਂ ਫਿਰ ਹੁਣ ਤੈਨੂੰ ਪਤਾ ਹੀ ਆ, ਉਹਦਾ ਪਹਿਲੇ ਦਿਨ ਹੀ ਸੁਭਾਅ ਜਦੋਂ ਆਇਆ ਹੈਗਾ।
ਹਾਂ ਹਾਂ ਹਾਂ।
ਬਸ ਨਾ ਤੇਰੇ ਤੇ ਭੈਣੇ ਮਾੜਾ ਮਾੜਾ ਉਹ ਕਰਦੀ ਰਹਿੰਦੀ।
ਚੱਲ ਮੈਂ ਬਣਾ ਲਿਆਉਣੀ ਚਾਹ, ਫਿਰ ਤੁਸੀਂ ਬੈਠੋ, ਜੇ ਭਾਬੀ ਹੈ ਨੀ ਤਾਂ ਘਰੇ।
ਭੈਣੇ ਚੱਲ ਤੂੰ ਬਣਾ ਲੈ ਚਾਹ ਕਿਹੜਾ।
ਹਾਂ, ਚੱਲ ਮੈਂ ਬਣਾ ਲਿਆਉਣੀ ਆ।
ਹਾਂ, ਕੋਈ ਗੱਲ ਨਹੀਂ, ਤੂੰ ਰੱਖ ਲੈ। ਹੋਰ ਬਈ ਫਸਲ ਬਾਈ ਠੀਕ ਹੈਗੀ ਸਾਰੀ?
ਹਾਂ, ਫਸਲ ਵਾੜੀ ਵਧੀਆ ਹੈ, ਹਾਂ।
ਤੇ ਹੋਰ ਦੁੱਧ ਬਾਤ ਤਾਂ ਹੈਗਾ ਸਾਰੇ ਘਰੇ?
ਦੁੱਧ ਬਾਅਦ ਆਈ ਆਏ ਸੀਗੇ, ਮੱਝ ਲੈਣੀ ਹੈ।
ਅੱਛਾ, ਮੱਝ ਤੁਸੀਂ ਨਵੀਂ ਲੈਣੀ ਹੈ?
ਹਾਂ
ਅੱਛਾ, ਵੀ ਸਾਡੇ ਕੋਈ ਇੱਥੇ ਦੇਖਣੀ ਹੋਊ ਮੱਝ ਕਿਸੇ ਦੇ, ਦੱਸ ਪਈ ਹੈ ਕੋਈ?
ਹਾਂ, ਆਇਆ ਸੀਗਾ, ਮੈਂ ਕਿਹਾ ਤੁਸੀਂ ਦਵਾ ਦਿਓ ਕੋਈ।
ਬਈ ਅਸੀਂ ਤਾਂ ਬਈ ਯਾਰ ਹੁਣ ਆਏ ਆ, ਕਿਸੇ ਨੂੰ ਮੈਨੂੰ ਪਤਾ ਤਾਂ ਹੈ ਨਹੀਂ, ਨਾ ਕੋਈ ਫੋਨ ਫਾਨ ਕਰਿਆ ਪਹਿਲਾਂ ਭੈਣ ਨੇ।
ਫੋਨ ਤਾਂ ਫਿਰ ਐਂ ਤੁਰਤ ਪੈਰ ਜੇ ਆ ਗਏ ਨਾ ਅਸੀਂ, ਫੋਨ ਤਾਂ ਨਹੀਂ ਕਰਿਆ। ਪਹਿਲਾਂ ਤਾਂ ਕੋਈ ਰਾਏ ਨਹੀਂ ਸੀ, ਫਿਰ ਹੁਣ ਕੱਲ ਹੱਥ ਨੇ ਰਾਏ ਜੀ ਬਣਾ ਲਈ ਵੀ ਆਪਾਂ ਮਾਸਲਾ ਲੈ ਲਈਏ, ਮੂਹਰੇ ਹਾੜੀ ਆ ਗਈ ਤੇ ਹਾਂ, ਫਿਰ ਮੈਂ ਕਿਹਾ ਚੱਲ ਬਾਈ ਗੱਲਾਂ ਕੋਲ ਚੱਲ ਗਏ।
ਹਾਂ ਜਦੋਂ ਅੱਛਾ, ਹਾਂ, ਦੁੱਧ ਬਿਨਾਂ ਆਪਦੇ ਬਿਨਾਂ ਤਾਂ ਬਈ ਕਿੱਥੇ ਸਰਦਾ ਹੈ ਨਾ। ਚਲੋ ਤਾਂ ਵਧੀਆ ਕਰਿਆ ਬਈ ਤੁਸੀਂ ਆ ਗਏ।
ਹਾਂ,
ਉਹ ਗੱਲ ਕਰ ਹੁਣ ਆਇਆ ਬਈ, ਜੇ ਤੁਸੀਂ ਮੈਨੂੰ ਪਹਿਲਾਂ ਫੋਨ ਕੀਤਾ ਹੁੰਦਾ ਫਿਰ ਤਾਂ ਮੈਂ ਕਿਸੇ ਦੇ ਮੱਝ ਦਾ ਪਤਾ ਵੀ ਕਰ ਲੈਂਦਾ। ਹੁਣ ਆਇਆ ਮੌਕੇ ਤੇ ਆਪਾਂ ਕਿਹਦੇ ਘਰੇ ਜਾਵਾਂ? ਤੂੰ ਮੰਡੀ ਤੇ ਤੁਸੀਂ ਮੱਝ ਲੈ ਆਉਣਾ, ਲੋੜ ਹੀ ਨਹੀਂ ਸਾਨੂੰ ਪਿੰਡਾਂ 'ਚ।
ਮੰਡੀਆਂ ਮੰਡੀਆਂ ਠੱਗੀਆਂ ਹੀ ਬਾਹਲੀਆਂ ਬਈ, ਕੀ ਕਰੇਂਗਾ ਤੂੰ?
ਉਹ ਬਾਈ ਮੇਰੀ ਗੱਲ ਸੁਣ, ਤੂੰ ਤਾਂ ਕਮਲੀਆਂ ਗੱਲਾਂ ਕਰਦਾ। ਉਹੀ ਤਾਂ ਮੱਝਾਂ ਹੁੰਦੀਆਂ ਨੇ ਪਿੰਡਾਂ ਵਾਲੀਆਂ, ਮੰਡੀਆਂ ਤੇ ਕਿਹੜਾ ਕਿਤੋਂ ਕੋਈ ਹੋਰ ਕਿਤੋਂ ਆਉਂਦੀਆਂ ਨੇ?
ਨਹੀਂ ਹੁੰਦੀਆਂ ਤਾਂ ਪਿੰਡਾਂ ਚੋਂ ਜਾਂਦੀਆਂ ਤਾਂ ਆਪਾਂ ਤੇਰੀ ਮੰਨਦੇ ਆ, ਪਰ ਵਪਾਰੀ ਲੈ ਲੈਂਦੇ ਆ, ਐ ਨਹੀਂ ਪਤਾ ਕਹੇ ਜਿਹੇ ਸੁੱਖਾ ਸੁੱਖਾ ਦੇ ਕੇ ਲੈ ਜਾਂਦੇ ਆ, ਉੱਥੇ ਤਾਂ ਖੜ ਜਾਂਦੀਆਂ, ਘਰੇ ਆ ਕੇ ਦਿੰਦੀਆਂ ਨਹੀਂ ਘੁੱਟ।
ਨਹੀਂ ਨਹੀਂ ਬਾਈ, ਵੀ ਤੂੰ ਤਾਂ ਪੁਰਾਣੀਆਂ ਗੱਲਾਂ ਕਰਦਾ ਕਮਲੀਆਂ।
ਉਹ ਹੁਣ ਤਾਂ ਨਾ ਜਦੋਂ ਮੱਝ ਵਪਾਰੀ ਸਮਾਂ ਦੀ ਲੈ ਜਾਂਦਾ ਹੈ, ਉਹ ਜ਼ਿਮੀਂਦਾਰ ਤਾਂ ਪਚੱਤਰ ਹਜ਼ਾਰ ਵਾਲੀ ਮੱਝ ਦਾ ਡੇਢ ਲੱਖ ਮੰਗੀ ਜਾਂਦਾ ਹੈ।
ਹਾਂ,
ਉਹ ਤਾਂ ਪੰਜ ਹਜ਼ਾਰ ਨਫੇ ਨਾਲ ਹੀ ਦੇ ਦਿੰਦਾ ਹੈ।
ਨਫੇ ਨਾਲ ਤਾਂ ਦੇ ਦਿੰਦਾ, ਤਾਂ ਤੇਰੀ ਮੈਂ ਮੰਨਦਾ ਗੱਲ ਕਰ ਆਇਆ ਨਾ, ਉੱਥੇ ਤਾਂ ਖੜ ਜਾਂਦੀਆਂ, ਜਦੋਂ ਘਰੇ ਆਪਾਂ ਚੋਣੇ ਆ ਉਦੋਂ ਬਾਲਟੀ ਦੀ ਲੱਤ ਮਾਰਦੀਆਂ ਉਹ।
ਉਹ ਇੱਥੇ ਬਈ ਹੁਣ ਆਪਾਂ ਕਿਹਦੇ ਕਿਹਦੇ ਘਰੇ ਤੁਰੇ ਫਿਰਾਂਗੇ? ਉਹ ਇੱਥੇ ਆਪਾਂ ਨੂੰ ਜੇ ਆਪਾਂ ਇੱਕ ਮੱਝ ਦੇਖਣੀ ਹੈ ਤਾਂ ਸੈਂਕੜੇ ਮੱਝਾਂ ਖੜੀਆਂ ਹੁੰਦੀਆਂ ਨੇ ਹੈ।
ਹਾਂ ਘਰੇ। ਹਾਂ
ਉਹ ਨਾਲੇ ਆ ਨਾ ਇੱਥੇ ਤੱਕ ਅਗਲਾ ਲੋਟ ਹੀ ਨਹੀਂ ਆਉਂਦਾ, ਮੰਡੀ ਤੇ ਮਾੜਾ ਮੋਟਾ ਜ਼ਿਮੀਂਦਾਰ ਜਾ ਕੇ ਪੋਲਾ ਹੁੰਦਾ ਹੈ।
ਹਾਂ ਹਾਂ,
ਤੇ ਹੁਣ ਦੱਸੋ ਬਈ ਕਿਵੇਂ ਕਰਨਾ ਹੈ?
ਨਾ ਤੇਰੇ ਕੋਲ ਨਹੀਂ ਹੈਗੀ ਮੈਸ ਕੋਈ?
ਸਾਡੇ ਕੋਲ ਬਈ, ਉਹ ਸਾਡੇ ਕੋਲ ਬਈ ਦੋ ਮੱਝਾਂ ਸੀਗੀਆਂ, ਇੱਕ ਅਸੀਂ ਮੱਝ ਵੇਚਤੀ, ਸਾਡੇ ਕੋਲ ਤਾਂ ਆਪ ਇੱਕੋ ਹੀ ਰਹਿ ਗਈ, ਇੱਕੋ ਹੀ ਦੁੱਧ ਦਿੰਦੀ ਹੈ ਉਹੀ।
ਹਾਂ, ਅੱਛਾ, ਫਿਰ ਹੁਣ ਤੂੰ ਮੇਰੀ ਗੱਲ ਸੁਣ, ਤੂੰ ਖੇਤੀ ਨਹੀਂ ਕਰਦਾ ਵਾਸਤਾ ਨਹੀਂ, ਤੈਂ ਦੁੱਧ ਤੋਂ ਕਿਰਾਣੇ ਸਾਨੂੰ ਉਹੀ ਦੇ ਦੀ।
ਉਹ ਬਈ ਅਸੀਂ ਮੱਝ ਵੇਚਦੀ ਨਹੀਂ।
ਉਹ ਵੇਚਦੇ ਨਹੀਂ, ਸਾਨੂੰ ਦੋ ਮਹੀਨੇ ਦੁੱਧ ਪੀਣ ਨੂੰ ਦੇ ਦੀ।
ਅੱਛਾ, ਦੁੱਧ ਪੀਣ ਨੂੰ ਬਈ ਮੇਰੀ, ਅੱਛਾ ਅੱਛਾ, ਦੁੱਧ ਪੀਣ ਨੂੰ, ਠੀਕ ਹੈ ਠੀਕ ਹੈ।
ਹਾਂ, ਅਸੀਂ ਤੈਨੂੰ ਵੇਚਣ ਨੂੰ ਤਾਂ ਨਹੀਂ ਕਹਿੰਦੇ, ਤੂੰ ਦੋ ਮਹੀਨੇ ਦੁੱਧ ਪੀਣ ਨੂੰ ਦੇ ਦੀ ਹੈ, ਤੇ ਮੂਹਰੇ ਜਾ ਫਿਰ ਅਹ, ਦੇਖ ਲਾਂਗੇ, ਹਜੇ ਕੋਈ ਮਹਿੰਗੀ ਹੈ ਪਸ਼ੂ ਵੀ ਬਹੁਤ।
ਉਹ ਬਾਈ ਮੇਰੀ ਗੱਲ ਸੁਣ ਲੈ, ਹੁਣ ਮੈਂ ਦੇਖ ਲਿਆ ਇੱਕੋ ਹੀ ਮੱਝ ਹੈਗੀ, ਤੈਨੂੰ ਮੈਂ ਕਿਵੇਂ ਹਾਂ ਕਰ ਸਕਦਾ ਹਨਾ?
ਹੂੰ, ਹਾਂ,
ਉਹ ਹਰਪ੍ਰੀਤ ਬਾਹਰ ਗਈ ਹੋਈ ਹੈ ਕਿਸੇ ਦੇ ਪਿੰਡ 'ਚ, ਚੱਲ ਕੋਈ ਨਹੀਂ, ਆਪਾਂ ਹਰਪ੍ਰੀਤ ਨਾਲ ਗੱਲ ਕਰਾਂਗੇ, ਜਿਵੇਂ ਉਹਨੇ ਕਿਹਾ ਉਹ ਉਵੇਂ ਕਰ ਲਾਂਗੇ।
ਅੱਛਾ ਠੀਕ। ਚਾ ਹਾਂ, ਜਦੋਂ ਹਰਪ੍ਰੀਤ ਆ ਗਈ, ਹਾਂ ਉਹਦੇ ਨਾਲ ਰਾਇ ਕਰ ਲਈ ਤੂੰ ਤੇ ਹਾਂ
ਐ ਕੋਈ ਨਹੀਂ। ਭੈਣੇ ਚਾਹ ਲਿਆ ਕੋਈ, ਚਾਹ ਪੀ ਕੇ ਬਈ ਕਰਦੇ ਆਂ ਗੱਲ।
ਠੀਕ ਹੈ।
ਲੈ, ਕਹਿ ਕੇ ਤਾਂ ਉਹਨੂੰ ਦਸ ਮਿੰਟਾਂ ਦਾ ਗਈ ਸੀ ਮੈਂ, ਦਸ ਮਿੰਟਾਂ 'ਚ ਮੁੜਿਆ ਆਊਂ। ਕਿੰਨਾ ਟਾਈਮ ਲੱਗ ਗਿਆ ਮੈਨੂੰ। ਬਸ ਚਾਚੀ ਨੇ ਵੀ ਗੱਲਾਂ ਹੀ ਲਾ ਲਈ ਉੱਥੇ। ਮੈਂ ਕਿਹਾ ਮੋਟਰਸਾਈਕਲ ਕਿਹਦਾ ਖੜਾ? ਮੋਟਰਸਾਈਕਲ ਮੋਟਰਸਾਈਕਲ ਤਾਂ ਐਂ ਲੱਗਦਾ ਜਿਵੇਂ ਭੈਣ ਕਾ ਮੋਟਰਸਾਈਕਲ ਹੁੰਦਾ। ਇਹ ਆ ਕੌਣ ਗਾ? ਬਾਈ ਨਾ ਆਇਆ ਹੋਵੇ ਗੇੜਾ ਮਾਰਨ ਵਿਚਾਰਾ। ਭੈਣ ਤਾਂ ਕਿਹੜਾ ਆਊਗੀ, ਭੈਣ ਤਾਂ ਉਹਦੇ ਕਹਿ ਕੇ ਗਈ ਸੀ ਮੈਨੂੰ, ਕਹਿੰਦੀ ਮੈਂ ਤਾਂ ਆਉਂਦੀ ਨੀ। ਲੈ ਬਾਹਰ ਗਈ ਖੜਾਇਆ ਪਿਆ ਮੋਟਰਸਾਈਕਲ, ਆਈ ਨੀ ਫਿਰ ਅੰਦਰ ਲਾ ਦਈਏ। ਚਲ ਬਾਈ ਬੈਠਾ, ਬਾਈ ਆਇਆ ਹੋਊ ਕੱਲਾ, ਭੈਣ ਤਾਂ ਕਿਹੜਾ ਆਈ ਹੋਊਗੀ। ਭੈਣ ਤਾਂ ਜਦੋਂ ਉਹਦੇ ਮੇਰੇ ਨਾਲ ਲੜ ਕੇ ਗਈ ਸੀ, ਕਹਿੰਦੀ ਮੈਂ ਮੁੜ ਕੇ ਆਉਂਦੀ ਨੀ। ਚਲ ਬਾਈ ਨੂੰ ਪੁੱਛਦੀ ਆਂ ਬਾਈ ਕਿਵੇਂ ਆਇਆਗਾ। ਖੈਰ ਸੁੱਖ ਨਾ ਆਇਆ ਹੋਵੇ ਤਾਂ ਵੀ ਚੰਗੀ ਗੱਲ ਹੈ। ਸਤਿ ਸ੍ਰੀ ਅਕਾਲ ਬਾਈ, ਹੋ ਠੀਕ ਹੈ ਬਾਈ?
ਸਤਿ ਸ੍ਰੀ ਅਕਾਲ। ਹਾਂ ਠੀਕ ਹੈ, ਵਧੀਆ।
ਕਿਵੇਂ ਗੇੜਾ ਮਾਰੇ ਬਾਈ ਨੇ?
ਜਿਹੜਾ ਤਾਂ ਮੈਂ ਕਿਹਾ ਮਿਲੇ ਆਈਏ।
ਹਾਂ ਚੱਲ ਵਧੀਆ ਬਾਈ, ਹੁਣ ਤਾਂ ਮਿਲਣ ਆ ਗਿਆ।
ਹਾਂ
ਭੈਣ ਤਾਂ ਸਾਡੇ ਨਾਲ ਕੇਰਾਂ ਗੁੱਸੇ ਹੋ ਕੇ ਵਾਗੀ, ਮੁੜ ਕੇ ਆਈ ਹੋਈ ਨੀ।
ਆਈ ਹੈ।
ਆਈ ਕਿਉਂ ਨਹੀਂ ਭੈਣ?
ਹਾਂ
ਭੈਣ ਤਾਂ ਚਾਹ ਕਰੀ ਜਾਂਦੀ ਆ, ਤੂੰ ਤਾਂ ਦਸ ਮਿੰਟ ਕਹਿ ਕੇ ਗਈ ਸੀ,
ਭਾਬੀ ਤੂੰ ਕਿੱਧਰ ਭੱਗ ਗਈ ਸੀ? ਤਕੜੀ ਆ ਭਾਬੀ?
ਹਾਂ ਠੀਕ ਆ ਬਈ। ਮੈਨੂੰ ਤਾਂ ਐਂ ਸੀ ਤੂੰ ਗੁੱਸੇ ਜਿਹੀ ਹੋ ਗਈ, ਮੈਂ ਮੁੜ ਕੇ ਤੂੰ ਆਉਣੀ ਨੀ।
ਆਉਣਾ ਤਾਂ ਹੈ ਨਹੀਂ ਸੀ, ਫੇਰ ਭਰਾ ਦੀ ਮੈਂ ਤੇ ਢਿੱਡ ਬੱਚਾ ਫੇਰ ਆ ਗਈ ਮੈਂ ਤੇ।
ਲੈ ਹੁਣ
ਅੱਛਾ ਭਰਾ ਦੀ ਮਾਰੀ ਆ ਗਈ, ਮੇਰੀ ਮਾਰੀ ਤਾਂ ਕਾਹਨੂੰ ਆਉਂਦੀ ਸੀ।
ਹਾਂ, ਮੇਰੇ ਭਤੀਜੇ ਭਤੀਜੇ ਦੀ ਮਾਰੀ ਆ ਗਈ।
ਚੱਲ ਕੋਈ ਗੱਲ ਨੀ, ਚਾਹ ਮੈਂ ਲਿਆਉਂ।
ਖੜੀ ਹੁਣ ਗੱਲਾਂ ਕਰੀ ਜਾਏਗੀ।
ਹੈਂ
ਚਾਹ ਤਾਂ ਬਣੀ ਪਈ ਹੈ, ਚਾਹ ਮੈਂ ਬਣਾ ਕੇ ਹਟੀ ਆ।
ਤੂੰ ਚਾਹ ਲੈ ਚੱਕ ਕੇ।
ਮੈਂ
ਚੱਲ ਮੈਂ ਲਿਆਉਣੀ ਆ ਪਾ ਕੇ ਨਾ, ਮੈਂ ਪਾ ਲਿਆਉਂ, ਤੂੰ ਬਹਿ ਜਾ।
ਤੂੰ ਪਾ ਲੈ ਫਿਰ।
ਹਾਂ
ਚੰਗਾ
ਚੱਲ ਤੂੰ ਬਹਿ ਇੱਧਰ।
ਬਹਿ ਜਾ ਭੈਣੇ।
ਬਹਿ ਗਈ ਬਹਿ, ਬਹਿ ਜਾ ਬਾਈ ਤੂੰ ਵੀ।
ਹਾਂ ਆ ਦੇਖ ਲੈ ਭੈਣੇ।
ਬਾਈ ਹੁਣ ਭਾਬੀ ਤਾਂ ਘਰੇ ਆ ਗਈ, ਭਾਬੀ ਤਾਂ ਗਈ ਆ ਰਸੋਈ ਚ। ਤੂੰ ਬਾਈ ਬਣ ਕੇ ਮੱਝ ਦੀ ਗੱਲ ਕਰ ਲਈ ਉਹਦੇ ਨਾਲ।
ਉਹ ਭੈਣੇ ਮੇਰੀ ਗੱਲ ਸੁਣ ਲੈ, ਮੈਂ ਬਾਈ ਨਾਲ ਹੀ ਪਹਿਲਾਂ ਉਹੀ ਗੱਲਾਂ ਕਰਕੇ ਹਟਿਆ।
ਹਾਂ ਹਾਂ,
ਉਹ ਮੈਨੂੰ ਤਾਂ ਤੁਸੀਂ ਐਂ ਸੀ ਕਿਤੇ ਆਪਣੇ ਪਿੰਡ ਚੋਂ ਮੱਝ ਖਰੀਦਣੀ ਹੈ, ਉਹ ਆਪਣੀ ਮੱਝ ਲੈਣ ਆਈ ਤੁਸੀਂ।
ਕਿੱਥੋਂ ਖਰੀਦਣੀ ਆ? ਮੈਂ ਕਿਹਾ ਚੱਲ ਮੇਰੇ ਭਰਾ ਤੋਂ ਲੈ ਆਉਣੇ ਆ ਮੱਝ, ਉਹਦੇ ਕੋਲੇ ਖੜੀ ਐ, ਚੱਲ ਤੇਰੇ ਵਾਲੀ ਮੱਝ ਦੇ ਦੇ ਸਾਨੂੰ, ਤੁਸੀਂ ਦੋ ਕਿਲੋ ਮੁੱਲ ਲੈ ਲਿਆ ਕਰੋ ਦੁੱਧ, ਸਾਨੂੰ ਦੋ ਮਹੀਨੇ ਟਪਾ ਦੇ।
ਭੈਣੇ ਮੇਰੀ ਗੱਲ ਸੁਣ ਲੈ, ਤੁਸੀਂ ਨਾ ਮੇਰੇ ਬਗੈਰ ਪੁੱਛੇ ਤੋਂ ਆਪ ਦੀ ਗੱਲ ਆਪ ਹੀ ਬਣਾ ਕੇ ਗੋਲ ਮੋਲ ਆਪ ਹੀ ਤੁਸੀਂ ਤੁਰ ਪਏ। ਉਹ ਸਾਡੇ
ਨਾ ਮੇਰੀ ਗੱਲ ਸੁਣ, ਅੱਜ ਤੂੰ ਮੈਨੂੰ ਜਵਾਬ ਦੇਂਗਾ? ਜਦੋਂ ਤੂੰ ਮੈਨੂੰ ਫੋਨ ਕਰ ਦਿੰਦਾ ਮੈਂ ਪਹਿਲੇ ਫੋਨ ਭੱਜੀ ਆਉਣੀ ਆ ਤੇਰੀ ਬਾਈ ਤੇ, ਅੱਜ ਤੂੰ ਮੈਨੂੰ ਜਵਾਬ ਦੇਂਗਾ ਭਰਾਵਾ?
ਭੈਣੇ ਭੈਣੇ ਮੇਰੀ ਗੱਲ ਤਾਂ ਸੁਣ ਲੈ ਤੂੰ। ਸਾਡੇ ਸਾਡੇ ਕੋਲ ਦੋ ਮੱਝਾਂ ਸੀਗੀਆਂ,
ਉਹ ਜਵਾ
ਹਾਂ
ਇੱਕ ਤਾਂ ਅਸੀਂ ਮੱਝ ਪਹਿਲਾਂ ਹੀ ਵੇਚਤੀ, ਜੇ ਤੂੰ ਮੈਨੂੰ ਫੋਨ ਕਰ ਦਿੰਦੀ ਅਸੀਂ ਉਹ ਮੱਝ ਨਾ ਵੇਚਦੇ, ਸਾਡੇ ਕੋਲ ਤਾਂ ਇੱਕੋ ਹੀ ਮੱਝ ਹੈਗੀ।
ਉਹ ਹੁਣ ਤਾਂ ਅਸੀਂ
ਫਿਰ ਆਪਾਂ ਜਦੋਂ ਲੜੇ ਸੀ ਮੈਂ ਫੋਨ ਤਾਂ ਨਹੀਂ ਕਰਿਆ, ਆਪ ਮੈਂ ਲੜ ਕੇ ਗਈ ਸੀ ਉਦੋਂ, ਮੈਂ ਤਾਂ ਹੀ ਨਹੀਂ ਮੁੜ ਕੇ ਫੋਨ ਕਰਿਆ।
ਉਹ ਲੈ ਭੈਣੇ, ਆਪਣੀਆਂ ਭੈਣਾਂ ਭਰਾਵਾਂ ਦੀਆਂ ਕਾਹਦੀਆਂ ਲੜਾਈਆਂ ਹੁੰਦੀਆਂ ਨੇ ਹਨਾ।
ਤੇ ਫਿਰ ਇਹੀ ਤਾਂ ਗੱਲ ਆ, ਫਿਰ ਆਪਣੇ ਭੈਣ ਭਰਾਵਾਂ ਚ ਕੀ ਵੰਡਿਆ? ਤੂੰ ਮੈਨੂੰ ਮੱਝ ਦੇ ਦੇ, ਦੋ ਕਿੱਲੋ ਦੁੱਧ ਤੂੰ ਮੁੱਲ ਲੈ ਲਿਆ ਕਰੀ।
ਉਹ ਭੈਣੇ ਮੱਝ ਤਾਂ ਮੈਂ ਤੈਨੂੰ ਦੇ ਦੂੰਗਾ, ਆ ਬਾਈ ਵੀ ਕਹਿੰਦਾ ਸੀਗਾ ਉਹ ਜੇ ਹਰਪ੍ਰੀਤ ਹਾਂ ਕਹੂ ਬਸ ਉਹਨੂੰ ਫੇਰ ਹੀ ਮੱਝ ਦੇਊਂਗਾ।
ਹਾਂ ਲੈ ਤੇਰੇ ਘਰੇ ਚੱਲਦੀ ਨੀ, ਤੇਰੇ ਘਰੇ ਚੱਲਦੀ ਨੀ ਭਰਾਵਾ, ਮੇਰਾ ਨੀ ਪੇਕਿਆਂ ਚ ਕੁਛ ਹੈਗਾ।
ਹਰਪ੍ਰੀਤ ਨੂੰ ਪੁੱਛ ਲੈ।
ਭੈਣੇ ਤੂੰ ਤਾਂ ਮੈਨੂੰ ਮਿਹਣੇ ਦੇਣ ਲੱਗ ਗਈ, ਉਹ ਗੱਲ ਮਿਹਣੇ ਦੇਣ ਦੀ ਨਹੀਂ।
ਹਾਂ ਫਿਰ ਤੂੰ ਤਾਂ ਕਹਿਣਾ ਗਾਹਾਂ ਉਹਨੂੰ ਪੁੱਛੇਗਾ, ਤੇਰੀ ਜਮੇ ਨੀ ਚੱਲਦੀ ਫਿਰ ਇਸ ਹਿਸਾਬ ਨਾਲ ਘਰੇ।
ਉਹ ਭੈਣੇ ਮੇਰੀ ਗੱਲ ਸੁਣ ਲੈ, ਜੇ ਮੈਂ ਤੁਹਾਨੂੰ ਮੱਝ ਖਲਾਤੀ ਆਈ ਉਹਨੇ ਮਗਰੋਂ ਕਲੇਸ਼ ਕਰ ਲਿਆ, ਉਹ ਖਬਰ ਨਹੀਂ ਕਿੰਨੀ ਗੱਲ।
ਹਾਂ ਮੈਨੂੰ ਨੀ ਪਤਾ, ਚਾਹ ਲਈ ਆਉਂਦੀ ਹੈ, ਤੂੰ ਗੱਲ ਕਰ ਲਈ।
ਹਰਪ੍ਰੀਤ ਤੇਰੇ ਚਾਹ ਬਣ ਗਈ?
ਹਾਂ
ਹਾਂ ਬਣ ਗਈ, ਲੈ ਬਈ ਚਾਹ ਲੈ ਲੈ।
ਮੈਂ ਚਾਹ ਫੜਾ।
ਲੈ ਪਹਿਲੇ
ਉਹ ਕੱਲੀ ਚਾਹ ਹੀ ਚੱਕ ਲਈ, ਬਿਸਕੁਟ ਤਾਂ ਲਿਆਉਂਦੀ ਨਾਲ।
ਵੇਖ ਓਏ
ਫਿਰ ਬਿਸਕੁਟ ਤੋਂ ਇੱਥੇ ਬੈਠਾ ਬਾਈ ਉਰੇ ਦੇ ਕੋਲੇ ਲੈ ਕੇ ਨਹੀਂ ਆਇਆ।
ਉਹ ਬਹਿ ਜਾ ਬਹਿ ਜਾ ਚੰਗਾ ਕੋਈ ਆ ਗੱਲ ਗੱਲ ਸੁਣ ਲੈ।
ਲੈ ਚਾਹ ਕਿਹੜਾ ਮਾੜੀ ਆ, ਉਹੀ ਗੱਲ ਦੁੱਧ ਹੀ ਹੈ
ਕਿੰਨੀ ਚਾਹ ਹਨਾ,
ਹਾਂ ਦੇਖ ਲਾ ਹਨਾ,
ਜਮਾ ਨਿਰਾ ਪੱਤੀ ਵਾਲੀ ਹੋਈ ਹੈ।
ਦੁੱਧ ਚ ਦੁੱਧ ਚ ਪੱਤੀ ਪਾਈ ਹੈ।
ਚਾਹ ਤਾਂ ਵਧੀਆ ਬਣਾਉਂਦੇ ਆ।
ਉਹ ਦੁੱਧ ਚ ਪੱਤੀ ਤਾਂ ਬਾਈ ਪਾਉਣੀ ਐ ਹੁਣ, ਆ ਲੈ ਦੇਖ ਲੈ ਕੀ ਗੱਲਾਂ ਕਰੀ ਜਾਂਦਾ, ਬਹਿ ਤਾਂ ਜਾ ਤੂੰ ਹੁਣ।
ਹਾਂ
ਕੋਈ ਨਹੀਂ ਬੈਠੀ ਆ ਮੈਂ ਤੋਰੀ ਬਾਈ ਬਾਈ ਕੋਲੇ।
ਉਹ ਗੱਲਾਂ ਤਾਂ ਬਈ ਮੈਂ ਕਰਦਾ, ਜਿਹੜਾ ਅਸੀਂ ਲੀਟਰ ਲੈਨੇ ਆ ਨਾ ਉਹਦੇ ਵਿੱਚ ਅੱਧਾ ਪਾਣੀ ਹੁੰਦਾ ਹੈ, ਤਾਂ ਹੀ ਤਾਂ ਆਏ ਸੀ ਤੇਰੇ ਕੋਲੇ।
ਉਹ ਤਾਂ ਬਾਈ ਮੁੱਲ ਵਾਲੇ ਦੁੱਧ ਤਾਂ ਫਿਰ ਇਹੋ ਜਿਹੇ ਹੁੰਦੇ ਨੇ, ਤੈਨੂੰ ਪਤਾ ਹੀ ਹੈ, ਕਿਸੇ ਦੇ ਘਰੋਂ ਲੈ ਲੈਂਦੇ, ਕੀ ਗੱਲ ਸੀਗੀ।
ਹਾਂ ਫਿਰ ਅਸੀਂ ਹੁਣ ਉਹ ਘਰੋਂ ਲੱਗਿਆ ਤਾਂ ਘਰੋਂ ਐ, ਕੀ ਕਰੀਏ।
ਉਹ ਲੈ ਹੁਣ ਮੈਂ ਭੈਣੇ ਉਹਨੂੰ ਆ ਕੋਈ ਨਹੀਂ ਮੈਂ ਕੋਈ ਕਰ ਲੂੰ ਗੱਲ ਭੈਣੇ। ਉਹ ਲੈ ਮੈਂ ਹਰਪ੍ਰੀਤ ਆ ਭੈਣ ਹੁਣ ਕੰਮ ਆਈ ਆਪਣੇ ਕੋਲੇ,
ਦੱਸੋ ਕੀ ਕੰਮ ਆਈ ਹੈ ਬਾਈ?
ਆਹੀ ਗੱਲ ਦੇਖ ਲੈ ਹੁਣ ਆਪਣੀ ਚਾਹ ਵੀ ਕਾਲੀ ਹੋਇਆ ਕਰੂਗੀ।
ਕਿਉਂ ਆਪਣੀ ਚਾਹ ਕਿਉਂ ਕਾਲੀ ਹੋਇਆ ਕਰੂਗੀ?
ਹੁਣ ਮੈਂ ਤੈਨੂੰ ਕੀ ਦੱਸਾਂ, ਚੱਲ ਤੂੰ ਉਰੇ ਆ ਮੇਰੇ ਕੋਲ ਮਾੜਾ ਜਿਹਾ, ਤੇਰੇ ਨਾਲ ਮੈਂ ਗੱਲ ਕਰ ਹੀ ਲੈਣਾ।
ਹਾਂ ਚੱਲ ਚੱਲ
ਚੰਗਾ ਭੈਣੇ ਮੈਂ ਪੁੱਛਦਾ ਹਰਪ੍ਰੀਤ,
ਹਾਂ ਤੁਸੀਂ ਕਰ ਲਓ ਗੱਲ।
ਚੱਲ ਪੁੱਛ ਲੈ ਕੇਰਾ ਭਾਈ।
ਲੈ ਹੁਣ ਮੇਰੀ ਗੱਲ ਸੁਣ, ਹੁਣ ਆਪੇ ਕਰ ਲਾਲ ਗੱਲ ਕਰ ਲੂਗਾ।
ਹਾਂ ਹੋਰ ਬਾਈ ਦੇ ਸਿਰ ਤੇ ਸਿੱਟੀ ਆ ਗੱਲ ਮੈਂ ਤਾਂ।
ਹਾਂ ਹੁਣ ਮੇਰੀ ਗੱਲ ਸੁਣ, ਜਿਵੇਂ ਖਿਲਾਉਂਦੇ ਆ ਨਾ ਚੁੱਪ ਕਰਕੇ ਕਰਾ ਕੇ ਕੈਂਟਰ ਉਹਦੀ ਭੱਜ ਚੱਲਾਂਗੇ।
ਹਾਂ ਕੇਰਾ ਤਾਂ ਮੈਂ ਨਖਰੇ ਤਾਂ ਕਰਦੀ ਹੁੰਦੀ ਆ, ਮੈਂ ਤਾਂ ਕਰੂੰਗੀ ਇੱਕ ਦੋ ਨਖਰੇ ਤਾਂ। ਹਾਂ
ਹਾਂ ਠੀਕ ਹੈ ਠੀਕ ਹੈ ਠੀਕ ਹੈ, ਚਲ ਆਪਾਂ ਦੇਖਦੇ ਹਾਂ ਫਿਰ।
ਹਾਂ ਚੰਗਾ, ਚਿੱਟੀ ਚਿੱਟੀ ਬਣਾਇਆ ਕਰਾਂਗੇ।
ਇਹਨੇ ਇਹੋ ਜਿਹੀ ਬਣਿਆ ਕਰੂ, ਦੁੱਧ 'ਚ ਪੱਤੀ ਪਾ ਕੇ ਪਿਆ ਕਰੇ।
ਚੱਲ ਬਸ ਕੇਰਾ ਮੱਝ ਖੋਲਣ ਦੀ ਕਰੀ ਤੂੰ।
ਹਾਂ ਹਾਂ ਦੁੱਧ 'ਚ ਪੱਤੀ ਪਾਇਆ ਕਰਾਂਗੇ, ਜਵਾਕਾਂ ਨੂੰ ਜਵਾਕਾਂ ਨੂੰ ਵੀ ਰੰਗ ਚੜ ਜੂਗਾ।
ਹਾਂ ਚੰਗਾ, ਚੱਲ ਪੀ ਲੈ ਕੇਰਾ ਗਰਨ ਗਰਨ ਚਾਹ, ਫਿਰ ਚੱਲਾਂਗੇ ਮੱਝ ਲੈ ਕੇ।
ਠੀਕ ਚੜਦਾ ਚੱਲਦੇ ਆ, ਬਸ ਚੱਲਦੇ ਆ।
ਦੱਸ ਹੁਣ ਕੀ ਗੱਲ ਕਹਿੰਦੇ, ਕੀ ਗੱਲ ਹੈ?
ਉਹ ਗੱਲ ਦਾ ਤੈਨੂੰ ਹਜੇ ਪਤਾ ਹੀ ਨਹੀਂ ਲੱਗਾ, ਤੇਰੇ ਕੋਲੇ
ਨਾ ਚਾਹ ਕਾਲੀ ਕਿਵੇਂ ਬਣੂਗੀ ਆਪਣੀ? ਮੈਨੂੰ ਤਾਂ ਕੋਈ ਗੱਲ ਦੀ ਬੁਝਾਰਤਾਂ ਦੀਆਂ ਪਾਈ ਜਾਂਦੇ, ਸਮਝ ਨਹੀਂ ਆਉਂਦੀ।
ਤੇਰੇ ਕੋਲੇ ਤਾਂ ਗੱਲਾਂ ਕਰੇ ਤੈਨੂੰ ਸੁਣੀਆਂ ਨੇ, ਤੇਰੇ ਕੰਨ ਬੋਲੇ ਤੇਰੇ ਕਿਤੇ।
ਗੱਲਾਂ ਤਾਂ ਹੁਣ ਮੈਨੂੰ ਸਾਰੀਆਂ ਹੀ ਸੁਣਦੀਆਂ, ਮੈਨੂੰ ਸਿੱਧੀ ਗੱਲ ਆਪਣੇ ਮੂੰਹ ਨਾਲ ਦੱਸ, ਸੁਣਦਾ ਤਾਂ ਸਾਰਾ ਕੁਝ ਹੀ ਹੁੰਦਾ ਹੈ।
ਉਹ ਮੂੰਹ ਨਾਲ ਕੀ ਦੱਸਾਂ, ਪਹਿਲਾਂ ਤਾਂ ਉਹਨਾਂ ਦੀ ਚਾਹ ਕਾਲੀ ਬਣਦੀ ਸੀ, ਹੁਣ ਚਾਹ ਆਪਣੀ ਕਾਲੀ ਬਣੂ।
ਹਾਂ
ਮੈਂ ਤੈਨੂੰ ਐਂ ਕਹਿੰਦਾ ਸੀਗਾ।
ਉਹ ਉਹ ਸਿੱਧਾ ਕੀ ਦੱਸਾਂ, ਆਪਣੀ ਮੱਝ ਲੈਣ ਆਏ ਨੇ, ਮੱਝ ਉਹਨਾਂ ਦੇ ਦੁੱਧ ਨਹੀਂ ਹੈਗਾ।
ਸਿੱਧਾ ਦੱਸ ਸਿੱਧਾ ਵੀ ਭੈਣ ਤੇਰੀ ਕਰਨ ਕੀ ਆਈ ਹੈ? ਆਹੋ ਮੈਨੂੰ ਪਤਾ ਹੀ ਸੀ ਵੀ ਮੱਝ ਦੀ ਮਾਰੀ ਆਈ ਹੈ, ਹੁਣ ਤਾਂ ਕਿੱਥੇ ਆਉਂਦੀ ਸੀ, ਹੁਣ ਤਾਂ ਇਹ ਨਖਰਾ ਕਰਦੀ ਸੀ, ਲੜ ਕੇ ਉੱਡੀ ਸੀ, ਕਹਿੰਦੀ ਸੀ ਮੈਂ ਤੇਰੇ ਆਉਂਦੀ ਨਹੀਂ ਮੁੜ ਕੇ, ਕਿਆ ਚੱਕਰ ਦਾ ਸ਼ੂਟ ਕਿਹੜਾ ਸ਼ੂਟ ਲੈ ਕੇ ਦੇਗੀ, ਤੇ ਅੱਜ ਮੱਝ ਲੈਣ ਜੱਕਦੇ ਨੇ ਆ ਗਈ। ਮੈਂ ਨਹੀਂ ਮੈਂ ਮੂੰਹ ਦਿੰਦੀ, ਮੈਂ ਤੈਨੂੰ ਦੱਸਾਂ।
ਉਹ ਮੇਰੀ ਗੱਲ ਸੁਣ ਲੈ ਤੂੰ, ਤੂੰ ਸਿਆਣੀ ਬਣ ਜਾ।
ਹਾਂ ਸਿਆਣੀ ਸੀ ਉਹਨੂੰ, ਮੈਂ ਨਹੀਂ, ਮੈਂ ਮੈਂ ਤਾਂ ਸਿਆਣੀ ਬਣਦੀ ਨਹੀਂ, ਨਾ ਮੈਂ ਅੱਜ ਸਿਆਣੀ ਹੈ ਨਾ ਮੈਂ ਕੱਲ ਸਿਆਣੀ ਸੀ।
ਉਹਨਾਂ
ਉਹਦੇ ਵੀ ਇਹ ਮੈਨੂੰ ਸੌ ਕੁਛ ਬੋਲ ਕੇ ਗਈ ਹੈ। ਦੇਖ ਮੈਂ ਤਾਂ ਸਿਆਣੀ ਹੈ ਨਹੀਂ, ਮੇਰੇ ਪੇਕਿਆਂ ਨੇ ਪੈਸੇ ਦਿੱਤੇ ਸੀ, ਮੈਂ ਸੋਨਾ ਨਹੀਂ ਲਈ ਹੈ।
ਮੇਰੀ ਗੱਲ ਸੁਣ, ਮੈਂ ਇਸ ਨੂੰ ਤੇਰੀ ਨੂੰ ਖਾਂਦੇ ਨਹੀਂ ਹੈਗੇ ਉਹ, ਮੈਂ ਇਸ ਨੂੰ ਤੇਰੀ ਨੂੰ ਰੱਖਦੇ ਨਹੀਂ ਹੈਗੇ ਉਹ, ਮੈਂ ਇਸ ਤੇਰੀ ਵਾਪਸ ਕਰਕੇ ਜਾਣਗੇ।
ਹਾਂ
ਉਹਨਾਂ ਦੇ ਕੜਾਪਾ ਹੈਗਾ, ਉਹਨਾਂ ਦੇ ਖੇਤੀ ਦਾ ਕੰਮ ਹੈ, ਆਪਾਂ ਕਿਹੜਾ ਖੇਤੀ ਕਰਦੇ ਹਾਂ? ਉਹ ਆਪਾਂ ਨੂੰ ਤਾਂ ਦੋ ਕਿਲੋ ਦੁੱਧ ਨਹੀਂ ਮੁੱਕਣਾ।
ਨਾ ਗੱਲਾਂ ਕਿਹੜੀਆਂ ਕਰਦੇ, ਉਹਨਾਂ ਦੇ ਤਾਂ ਕੜਾਪਾ। ਅੱਛਾ ਜਦੋਂ ਆਪਣੇ ਘਰੋਂ ਮੈਂ ਬਾਗੀ ਤੇ ਆਪਣੇ ਕੀ ਹੋ ਜੂ, ਆਪਣੇ ਵੀ ਤਾਂ ਕੜਾਪੇ ਆ ਜੂ।
ਉਹ ਉਹ ਤਾਂ ਜੇ ਬਸੇਰੀ ਦੁੱਧ ਲੈਣਾ ਤਾਂ ਵੀ ਥੋੜਾ ਰਹਿ ਜਾਂਦਾ, ਉਹ ਆਪਾਂ ਨੂੰ ਤਾਂ ਦੋ ਢਾਈ ਕਿਲੋ ਵੀ ਬਥੇਰਾ ਰਿਹਾ ਕਰੂ।
ਤੇ ਸੇਰੀ ਵਾਲੇ ਤੈਨੂੰ ਦੀਨੇ ਨੀ ਗੱਲਾਂ ਕਰਦੇ। ਬਾਈ ਹੁਣ ਮੈਂ ਗੱਲਾਂ 'ਚ ਨਹੀਂ ਦੇਖਿਆ, ਬਾਈ ਕਹਿੰਦਾ ਕਿੱਲੋ ਦੁੱਧ ਲੈਂਦੇ ਆ, ਅੱਗੇ ਤੇ ਪਾਣੀ ਹੁੰਦਾ ਵਿੱਚ, ਇੱਕ ਕਿੱਲੋ ਲੈਂਦੇ ਨਾ, ਕਿੱਲੋ ਨਾਲ ਕੀ ਹੁੰਦਾ, ਲੈ ਲਿਆ ਕਰਨ ਪੰਜ ਚਾਰ ਕਿੱਲੋ।
ਉਹ ਮੇਰੀ ਮੇਰੀ ਗੱਲ ਸੁਣ ਲੈ, ਉਹ ਜ਼ਿਮੀਂਦਾਰ ਨਾ ਦੁੱਧ ਮੁੱਲਣ ਦਾ ਸੰਗ ਮੰਨਦਾ ਹੈ।
ਹਾਂ ਨਾ ਤੂੰ ਕਿਹੜਾ ਬਾਣੀ ਐ, ਉਹ ਤੂੰ ਵੀ ਤਾਂ ਜ਼ਿਮੀਂਦਾਰੀ ਐ।
ਉਹ ਆਪਾਂ ਮੇਰੀ ਗੱਲ ਸੁਣ, ਆਪਣਾ ਤਾਂ ਬਾਣੀਆਂ ਵਾਲਾ ਕੰਮ, ਜਦੋਂ ਆਪਾਂ ਖੇਤੀ ਨਹੀਂ ਕਰਦੇ, ਹੋਰ ਬਾਣੀਏ ਕਿਵੇਂ ਹੁੰਦੇ ਨੇ?
ਹਾਂ
ਬਾਣੀਏ ਕਿਹੜਾ ਖੇਤੀ ਕਰਦੇ? ਆਪਾਂ ਵੀ ਖੇਤੀ ਕਰਦੇ।
ਨਾ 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 ਮੈਂ ਮੈਂ ਇਸ ਨਹੀਂ ਦਿੰਦੀ ਆਪਦੀ, ਮੈਂ ਤਾਂ ਉਹਦੀ ਵੱਲ ਘਿਓ ਜੋੜੀ ਜਾਂਦੀ ਆਂ ਜੀ, ਦੋ ਸਿਰ ਘਿਓ ਮੈਂ ਮਸਾਂ ਜੋੜੇ, ਉਸੇ ਤੇ ਤੂੰ ਲੱਗਣ ਲੱਗ ਗਿਆ। ਸਿੱਧਾ ਜਵਾਬ ਦੇ ਦੇ, ਤੂੰ ਐ ਕਹਦੇ ਹਰਪ੍ਰੀਤ ਨਹੀਂ ਮੰਨਦੀ, ਬਸ ਗੱਲ ਮੁੱਕ ਗਈ।
ਮੇਰੀ ਗੱਲ ਸੁਣ ਲੈ ਤੂੰ, ਮੈਥੋਂ ਤਾਂ ਆਪਦੀ ਭੈਣ ਨੂੰ ਜਵਾਬ ਦਿੱਤਾ ਨਹੀਂ ਜਾਂਦਾ, ਤੇ ਤੂੰ ਜਵਾਬ ਜਵਾਬ ਦੇਣਾ ਤੂੰ ਦੇ ਦੇ ਫਿਰ।
ਜਵਾਬ ਤਾਂ ਤੈਨੂੰ ਦੇਣਾ ਪਊ, ਮੈਂ ਨਹੀਂ ਦਿੰਦੀ, ਤੂੰ ਹੀ ਦੇ ਜਵਾਬ।
ਮੈਂ ਕਿਉਂ ਜਵਾਬ ਦੇਵਾਂ ਫਿਰ?
ਹਾਂ ਤੂੰ ਮੇਰੇ ਪੁੱਛੇ ਬਿਨਾਂ ਹਾਂ ਕਿਵੇਂ ਕਰੀ ਫਿਰ?
ਉਹ ਹਾਂ ਤਾਂ ਮੈਂ ਕਰੀ ਨਹੀਂ, ਤੈਨੂੰ ਤੈਨੂੰ ਪੁੱਛੀ ਤਾਂ ਜਾਨਾ ਮੈਂ, ਤੈਨੂੰ ਮੈਂ ਹਾਂ ਤਾਂ ਨਹੀਂ ਕਰੀ।
ਹਾਂ ਹਾਂ ਜਦੋਂ ਹਾਂ ਹੀ ਨਹੀਂ ਕਰੀ ਫਿਰ ਨਾ ਕਹਿ ਦੇ ਬਾਹਰ ਜਾ ਕੇ ਗੱਲ ਨਿਬੇੜ ਦੇ।
ਫਿਰ ਤੂੰ ਫਿਰ ਤੂੰ ਕਹੇ ਨਾ, ਤੂੰ ਕਹੇ ਦੇ,
ਨਾ ਮੈਂ ਕਿਉਂ ਕਹਾਂ, ਮੈਂ ਤਾਂ ਦੇਖਾ ਦੇ ਪੇਕਿਆਂ ਦੇ ਪੈਸੇ ਲੈ ਕੇ ਤੈਨੂੰ ਮੱਝ ਲੈ ਕੇ ਦੇਤੀ ਸੀਗੀ। ਦੇਖੋ ਹੁਣ ਮੇਰੇ ਤੂੰ ਐ ਕਹਦੇ ਵੀ ਤਾਂ ਹਰਪ੍ਰੀਤ ਦੇ ਪੇਕੇ ਵਾਲੇ ਉਹਨਾਂ ਨੇ ਲੈ ਕੇ ਜਾਣੀ ਹੈ,
ਤੂੰ ਮੇਰੀ ਭੈਣ ਨੂੰ ਐਂ ਕਹਿ ਵੀ ਜਿੱਦਾਂ ਤੇਰੇ ਪੇਕਿਆਂ ਦੀ ਮੱਝ ਹੁੰਦੀ ਫਿਰ ਤਾਂ ਤੂੰ ਲੈ ਜਾਂਦੀ, ਇਹ ਤਾਂ ਮੇਰੇ ਪੇਕਿਆਂ ਦੀ ਮੱਝ ਹੈ, ਮੈਂ ਜਵਾਬ ਦਿੰਨੀ ਆ ਭਈ ਮੈਂ ਤਾਂ ਦਿੰਦੀ ਨਹੀਂ। ਸਿੱਧਾ ਕਹਿ ਦੇ ਤੂੰ।
ਕਹਿ ਤਾਂ ਮੈਂ ਦੇਊਂਗੀ, ਫਿਰ ਤੂੰ ਗੁੱਸਾ ਮੰਨੇਗਾ ਮੇਰੀ ਭੈਣ ਨੂੰ ਜਵਾਬ ਦੇਤਾ, ਘਰੇ ਆਇਆਂ ਦੀ ਬੇਇੱਜ਼ਤੀ ਕਰਤੀ।
ਲੈ ਉਹ ਮੈਨੂੰ ਕਹ ਮੈਨੂੰ ਕਾਹਦਾ ਗੁੱਸਾ ਹੈ? ਜੇ ਤੂੰ ਹਾਂ ਕਹੇਗੀ ਉਹ ਤੇਰੀ ਉਪਮਾ ਹੈ, ਤੇਰੀ ਸੋਭਾ ਹੈਗੀ, ਮੈਂ ਮੱਝ ਨੂੰ ਖਿਲਾ ਦੂੰਗਾ, ਦੋਨੋਂ ਨੂੰ ਛੱਡ ਜਾਣਗੇ, ਜਵਾਬ ਦੇਂਗੀ, ਬਸ ਗੱਲ ਮੁੱਕੀ ਜਾਵੇ।
ਜਦੋਂ ਫਿਰ ਤੇਰਾ ਸਿੱਧੇ ਇਰਾਦਾ ਹੀ ਆ ਵੀ ਦੋ ਮਹੀਨਿਆਂ ਨੂੰ ਛੱਡ ਜਾਣਗੇ, ਮੈਂ ਮੱਝ ਖਿਲਾ ਦੂੰਗਾ, ਜਦੋਂ ਖਿਲਾਈ ਤਾਂ ਜਾਂਦੇ ਮੱਝ, ਫਿਰ ਮੇਰੀ ਰਾਏ ਲੈਣ ਦੀ ਕੀ ਲੋੜ ਹੈ?
ਉਹ ਮੈਂ ਮੱਝ ਕਿਵੇਂ ਖਿਲਾ ਸਕਦਾ ਜਦੋਂ ਹਾਈ ਮੱਝ ਤੇਰੇ ਪੇਕਿਆਂ ਦੀ, ਇਹ ਤਾਂ ਤੂੰ ਹੀ ਖਿਲਾ ਸਕਦੀ ਐ, ਮੈਂ ਨਹੀਂ ਖਿਲਾ ਸਕਦਾ। ਮੈਂ ਮੱਝ ਕਿਵੇਂ ਦੇ ਦੂੰ ਆਪਦੀ ਭੈਣ ਨੂੰ?
ਆਹ ਹੋਰ ਇੱਕ ਗੱਲ ਮੇਰੇ ਤੋਂ ਲਿਆ ਕੇ ਛੱਡ ਦਿਆ ਕਰ, ਮਾੜੀ ਤਾਂ ਮੈਂ ਹੀ ਵੱਜਣਾ ਨਾ। ਪਹਿਲਾਂ ਛੂਟ ਪਿੱਛੇ ਮੈਨੂੰ ਮਾੜੀ ਕਹਿੰਦੀ ਸੀ, ਲਿਆ ਕੇ ਮੈਨੂੰ, ਜਦੋਂ ਫਿਰ ਆਪਾਂ ਗਏ ਆੜਤੀਏ ਦੇ ਪਤਾ ਲੱਗ ਗਿਆ ਨਾ ਤੈਨੂੰ, ਉਹ ਕਹਿੰਦਾ ਭਾਈ ਪੰਦਰਾਂ ਸੌ ਦਾ ਲੈ ਕੇ ਗਈ ਹੈ ਕੁੜੀ ਛੂਟ।
ਮੈਂ ਉਹ ਚੱਲ ਮੇਰੀ ਗੱਲ ਸੁਣ, ਜੇ ਉਹ ਪੰਦਰਾਂ ਸੌ ਦਾ ਲੈ ਗਈ ਹੈ, ਦੋ ਹਜ਼ਾਰ ਦਾ ਲੈ ਗਈ, ਆਪਾਂ ਕਿਹੜਾ ਲੈ ਕੇ ਨਾ ਦਿੰਦੇ, ਉਹਦਾ ਵੀ ਘਰ 'ਚ ਹਿੱਸਾ ਹੈਗਾ, ਕਿੱਥੇ ਫਿਰਦੀ ਐ ਤੂੰ?
ਜੇ ਮੈਂ ਉਹ ਗੱਲ ਛੇੜਦੇ ਫਿਰ ਲੜਾਈ ਹੁੰਦੀ ਹੈ। ਹਿੱਸਾ ਤਾਂ ਹੈਗਾ ਘਰ ਚ, ਮੈਂ ਕਿਹੜਾ ਐਂ ਕਹਿੰਦੀ ਆ ਵੀ ਹਿੱਸਾ ਨਹੀਂ, ਫਿਰ ਮੇਰੇ ਪੇਕਿਆਂ ਦੀ ਚੀਜ਼ ਤਾਂ ਕੋਈ ਹਿੱਸਾ ਨਹੀਂ ਹੈ ਨਾ।
ਉਹ ਨਾਲ ਬਾਈ ਵੀ ਆਇਆ, ਤੂੰ ਕਿਉਂ ਰੌਲਾ ਪਾਈ ਜਾਨੀ ਐ? ਜੇ ਤੂੰ ਨਹੀਂ ਮੱਝ ਦੇਣੀ ਭੈਣ ਨੂੰ ਮੈਂ ਇੱਥੇ ਹੀ ਭੇਜ ਦੇਣਾ ਤੇਰੇ ਕੋਲੇ, ਤੂੰ ਚੁੱਪ ਕਰਕੇ ਜਵਾਬ
ਨਾ ਮੇਰੇ ਕੋਲੇ ਨਾ ਭੇਜ, ਆਪ ਹੀ ਜਵਾਬ ਦੇ ਦੇ ਤੂੰ। ਐ ਕਦੇ ਹਰਪ੍ਰੀਤ ਮੰਨਦੀ ਨਹੀਂ ਪਈ, ਉਹਨੂੰ ਪੁੱਛ ਲੈ ਜਾ ਵਗ ਜਾ ਬਾਹਰ।
ਪੁੱਛੂ ਤਾਂ ਫੇਰ ਵੀ ਤੈਨੂੰ।
ਹਾਂ ਕੋਈ ਨੀ, ਜਦੋਂ ਪੁੱਛੂ ਦੇਖੀ।
ਹਾਂ, ਮੇਰੀ ਮੇਰੇ- ਮੇਰੀ ਗੱਲ ਤੇ ਕਿਹੜਾ ਯਕੀਨ ਮੰਨ ਜੂਗੀ ਭੈਣ ਤੈਨੂੰ, ਫੇਰ ਪੁੱਛੂ, ਫੇਰ ਕਿ ਜਵਾਬ ਤੈਨੂੰ ਦੇਣਾ ਪਊ।
ਨਾ ਮੈਂ ਦਿੰਦੀ ਨਹੀਂ ਜਦੋਂ ਮੈਂ ਮੈਂ ਨਾ ਕਹਤੀ ਤੈਨੂੰ, ਤੂੰ ਜਾ ਜਾ ਤੂੰ ਜਾ ਕੇ ਪਹਿਲੇ ਚਾਹ ਪੀ ਲੈ।
ਕੋਈ ਨਹੀਂ, ਕੋਈ ਨਹੀਂ, ਜਿੱਦੇ ਤੈਨੂੰ ਲੋੜ ਪਈ ਨਾ,
ਮੈਂ ਤਾਂ ਆਦੀ ਚਾਹ ਹੀ ਅੰਦਰ ਪੀਣੀ, ਮੈਂ ਤਾਂ ਬਾਹਰ ਹੀ ਨਹੀਂ ਆਉਂਦੀ ਤੁਹਾਡੇ ਕੋਲ।
ਉਹ ਜਿੱਦੇ ਤੈਨੂੰ ਆਪ ਨੂੰ ਲੋੜ ਪਈ, ਤੈਨੂੰ ਉਦੇ ਪਤਾ ਲੱਗੂਗਾ।
ਕੋਈ ਨਹੀਂ, ਜਿੱਦੇ ਲੋੜ ਪਈ ਦੇਖ ਲਾਂਗੇ। ਜਾ ਤੂੰ ਬਾਹਰ ਹੀ ਵਗ ਜਾ। ਵੱਡਾ ਆ ਗਿਆ ਮੈਂ ਸਾਲਾ। ਮੈਂ ਦੇਖ ਲਾ ਬਾਹਰ ਗਈ ਰਹੇਗੀ, ਮੈਂ ਤਾਂ ਦੋ ਮਿੰਟ ਕਹਿ ਕੇ ਕਿ ਬਾਗੀ ਚਾਚੇ ਕੇ ਮੜਾ ਚਾਚੇ ਘਰੇ ਜਾ ਕੇ ਆਈ ਆਂ। ਬਿੰਦਾ ਜੀ ਦੇ ਲੈ ਭੈਣ ਸੱਦ ਲਈ ਫੋਨ ਕਰਕੇ, ਇਹਨੇ ਆਪ ਹੀ ਸੱਦੀ ਹੂ ਵੀ ਜੱਕਦੇ ਨੇ ਆ ਜਾਓ, ਅੱਜ ਤੱਕ ਘਰੇ ਹੈ ਨੀ ਗੀ। ਕੀ ਪਤਾ ਕਿਹਨਾਂ ਦੀ ਗੱਲ ਕਰੀ ਹੋਵੇ, ਤਾਂ ਹੀ ਮੈਨੂੰ ਚਾਚੇ ਕੇ ਭੇਜਿਆ ਹੋਵੇ। ਆਪ ਹੀ ਭੇਜ ਕੇ ਕਹਿੰਦਾ ਚਾਚੀ ਨੂੰ ਕੰਮ ਹੈ ਤੇਰੇ ਤੇ, ਤੂੰ ਚਾਚੀ ਘਰੇ ਜਾਇਆ। ਮੈਂ ਚਾਚੀ ਘਰੇ ਵਾਗੀ ਤੇ ਮੇਰੇ ਉਹਨੂੰ ਜੱਕਦੇ ਨੇ ਸੱਦ ਲਏ ਵੀ ਆ ਜਾਓ ਮੈਂ ਖੋਲ ਕੇ ਲੈ ਜਾਓ। ਐ ਨੀ ਪਤਾ ਇਹਨਾਂ ਦਾ ਮੰਗ ਟੈਂਪੂ ਵੀ ਆਉਂਦਾ ਹੋਵੇ, ਟੈਂਪੂ ਵੀ ਕਰਾ ਲਿਆ। ਹੁਣ ਮੈਂ ਚਲਾਉਂ, ਇਹਨਾਂ ਦਾ ਤਾਂ ਪਤੀ ਨਹੀਂ। ਹੁਣ ਇਹਦਾ ਮੈਂ ਇਸ ਦੇ ਕੇ ਛੱਡੂਗਾ। ਕੋਈ ਨਹੀਂ, ਲੈ ਦੇ ਦੇ। ਮੈਂ ਵੀ ਨਾ ਨਹੀਂ ਤਾਂ ਕਿਲੋ ਦੋ ਕਿਲੋ ਦੁੱਧ ਨਹੀਂ ਸਾਰ ਲਾਂਦੀ, ਪੰਜ ਕਿਲੋ ਪੱਕਾ ਜਿੰਨਾ ਮੈਂ ਦਿੰਦੀ ਉਹਨਾਂ ਦੁੱਧ ਲਿਆ ਕਰੂੰ ਢੋਲ ਵਾਲੇ ਤੋਂ। ਦੇਖ ਲਈ ਫਿਰ ਤੂੰ ਦੇ ਕੇ ਦੇਖ ਲੈ ਲੈ ਮੈਂ ਪਤਾ ਲੱਗ ਜੂ ਨਹੀਂ ਤੈਨੂੰ।
ਚੱਲ ਹਾਂ ਬੈਠੀ ਆ ਮੱਝ ਤਾਂ, ਚੱਲ ਨਮਾ ਧਵਾ ਲਾਂਗੇ, ਮੱਝ ਤਾਂ ਵਧੀਆ ਸੋਹਣੀ ਆ, ਚੱਲ ਲੈ ਜਾਂਗੇ।
ਬੈਠੀ ਹੈ ਭਲੀ ਹਨਾ ਹੈ।
ਹਾਂ
ਆ ਆ ਡਰਦੀ ਹੋ,
ਭੈਣੇ ਡਰ ਨਾ ਜਾਵੇ, ਤੁਸੀਂ ਉਰੇ ਆ ਜਾਓ ਮੱਝ ਤੋਂ।
ਇਹਦਾ ਮੂੰਹ ਕਿਵੇਂ?
ਡਰਦੀ ਆ ਉਹ।
ਹਾਂ ਡਰਦੀ ਐ ਤੇ
ਹਾਂ
ਹਾਂ
ਭੈਣੇ,
ਲੈ ਬਾਈ ਫਿਰ ਖਲਾ ਮੱਝ ਰਹਿ ਗਈ ਸੀ।
ਭੈਣੇ ਮੱਝ ਤਾਂ ਮੈਂ ਖਲਾ ਦੂੰਗਾ। ਉਹ ਮੈਂ ਤੁਹਾਨੂੰ ਐਂ ਕਹਿੰਦਾ ਸੀ, ਜੇ ਤੁਸੀਂ ਐਂ ਝੋਟੀ ਲੈ ਜਾਂਦੇ ਮੱਝ।
ਹਾਂ
ਲੈ
ਝੋਟੀ ਕਿਹੜਾ ਮੇਕੜੂ ਦਿੰਦੀ ਆ, ਲਿਜਾਣੀ ਤਾਂ ਮੈਂ ਦੁੱਧ ਵਾਲੀ ਆ।
ਹਾਂ, ਉਹ ਤਾਂ ਭੈਣੇ ਗੱਲ ਤੇਰੀ ਠੀਕ ਹੈ।
ਹਾਂ
ਹੁਣ ਹਰਪ੍ਰੀਤ ਫਿਰ ਮੇਰੇ ਨਾਲ ਮਗਰੋਂ ਲੜੂਗੀ, ਮੱਝ ਤਾਂ ਉਸ ਨੂੰ ਖਲਾ ਦੂੰਗਾ।
ਉਹ ਤਾਂ ਵੇਖੀ ਜਾਈ ਤੂੰ, ਹੱਥ ਨੂੰ ਚੁੱਪ ਕਰਕੇ ਬਹਿ ਜਾਊਗੀ, ਕੁਛ ਨੀ ਬੋਲਦੀ।
ਨਹੀਂ ਲੜਦੀ ਉਹ, ਨਹੀਂ ਲੜਦੀ ਉਹ।
ਤੂੰ ਮੱਝ ਖਲਾ ਮੈਨੂੰ।
ਉਹ ਭੈਣੇ ਮੇਰੀ ਗੱਲ ਤਾਂ ਸੁਣ ਲੈ, ਕਿਉਂ ਸਾਡੇ ਘਰੇ ਕਲੇਸ਼ ਪਾਉਣਾ ਤੁਸੀਂ?
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਜੇ ਕੋਈ ਇੱਥੇ ਹੈ ਨਹੀਂਗਾ ਕੋਈ ਕੈਂਟਰ ਕੂੰਟਰ, ਮੈਂ ਫੋਨ ਕਰਕੇ ਸੱਦ ਲੈਣਾ ਇੱਥੋਂ ਮਾਖੇ ਤੋਂ ਮੰਗਵਾ ਲੈਣਾ।
ਦੇਖੀ ਮੂੰਹ ਵੀ ਵਿੰਗਾ ਮੱਝ ਦਾ।
ਉਹ ਤਾਂ ਕੋਈ ਗੱਲ ਨਹੀਂ, ਫੋਨ ਤਾਂ ਜਦੋਂ ਕਰਤਾ ਉਦੋਂ ਉਹਦੀ ਆ ਜਾਊਗਾ ਕੈਂਟਰ ਵਾਲਾ ਤਾਂ।
ਹਾਂ ਹਾਂ
ਭੈਣੇ ਤੂੰ ਕੀ ਕਹਿੰਦੀ ਸੀ, ਮੱਝ ਦਾ ਮੂੰਹ ਵਿੰਗਾ ਹੈਗਾ?
ਹਾਂ ਮੱਝ ਦਾ ਮੂੰਹ ਵਿੰਗਾ ਦੇਖ,
ਓਏ ਆਪਾਂ ਤਾਂ ਦੁੱਧ ਹੀ ਪੀਣਾ ਆ, ਮੂੰਹ ਵਿੰਗੇ ਦੋ ਮਹੀਨੇ ਦਾ ਖਤਰਾ, ਆਪਣਾ ਟਾਈਮ ਪਾਸ ਹੋ ਜਾਊਗਾ, ਹਾੜੀ ਤੋਂ ਮਗਰੋਂ ਛੱਡ ਜਾਂਗੇ।
ਉਹ ਦੇਖੀ ਲੈ ਕਿਹੜੇ ਮਿੰਟ ਦੰਦ ਜੇ ਕੱਢਦੀ ਉਹਨਾਂ ਨੂੰ।
ਹਾਂ
ਨਾ ਭੈਣੇ, ਜੇ ਮੂੰਹ ਵਿੰਗਾ ਤੁਸੀਂ ਨਾਲ ਜਾਓ ਫਿਰ।
ਲੈ
ਨਾ ਦੁੱਧ ਹੀ ਪੀਣਾ, ਮੂੰਹ ਨਾਲ ਕਿਹੜਾ ਫੋਟੋ ਕਰਾਉਣੀ ਆ ਮੈਂ।
ਭੈਣੇ ਮੇਰੀ ਭੈਣੇ ਮੇਰੀ ਗੱਲ ਸੁਣ ਲੈ, ਤੂੰ ਤਾਂ ਮੂੰਹ ਵਿੰਗਾ ਕਹੀ ਇਹਨੇ ਕਿਤੇ ਹਰਪ੍ਰੀਤ ਕੋਲ ਨਾ ਕਹੀ, ਉਹਦੇ ਪੇਕਿਆਂ ਤੋਂ ਲਿਆਂਦੀ ਸੀਗੀ।
ਹਾਂ ਡੇਢ ਡੇਢ
ਅੱਛਾ
ਹਾਂ
ਲੱਖ ਦੀ ਹੈ। ਹਾਂ ਤੈਨੂੰ ਲੱਗਦੀ ਹੈ।
ਅੱਛਾ, ਆ ਮੂੰਹ ਵਿੰਗਾ ਡੇਢ ਲੱਖ ਦੀ ਆ।
ਹਾਂ ਤੂੰ ਜਾ ਕੇ ਵੇਖ ਮੰਡੀਆਂ ਤੇ ਫਿਰ ਪਤਾ ਲੱਗਦਾ।
ਅੱਛਾ
ਆ ਜਾ ਭੈਣੇ ਮਾੜਾ ਜਿਹਾ, ਆਪਾਂ ਹਰਪ੍ਰੀਤ ਤੋਂ ਵੀ ਹਾਂ ਕਹਾ ਲਈਏ। ਆ ਜਾਓ,
ਹਾਂ
ਬਸ ਜੇ ਤੇਰੀ ਹਾਂ ਸੀ ਉਹ ਤਾਂ ਫਿਰ ਹਾਂ ਕਹਾਣੀ ਹੈ।
ਆ ਜਾਓ, ਕੋਈ ਨਹੀਂ ਕਰ ਲਿਓ ਗੱਲ, ਫਿਰ ਕੀ ਹੁਣ ਮੈਂ ਸੁਣ ਮੇਰੀ ਤਾਂ ਹਾਂ ਹੀ ਹੈ।
ਚੱਲ ਬਸ ਤੂੰ ਉਹ ਫੋਨ ਕਰਕੇ ਨਾ ਸੱਦ ਹਾਥੀ ਜੱਪ ਲੈ ਕੇ ਚੱਲ ਗਏ।
ਤੇ ਸੱਦ ਸੱਦਾਂਗੇ ਤਾਂ ਫੇਰ ਹੀ ਹੈ, ਪਹਿਲਾਂ ਹਰਪ੍ਰੀਤ ਨਾਲ ਗੱਲ ਤਾਂ ਕਰ ਲਈਏ।
ਹਾਂ
ਆ ਜਾ ਭੈਣੇ, ਮਾੜੀ ਜੀ ਗੱਲ ਤਾਂ ਕਰ ਲਓ।
ਹਾਂ ਚੰਗਾ ਚੰਗਾ।
ਆਇਆ ਕੁਛ ਆਇਆ ਭੱਜ ਕੇ।
ਇਹ ਤਾਂ ਭੈਣੇ ਉਹਦੇ ਆ ਪੇਕੇ ਵਾਲੀ ਮੱਝ ਹੀ ਵਧੀਆ, ਜਿਹੜੀ ਦੂਜੀ ਸੀ ਨਾ ਘਰ ਵਾਲੀ ਆਪਣੀ, ਉਹ ਤਾਂ ਮੱਝ ਵੇਚ ਹੈ।
ਅੱਛਾ ਤੇ ਮੂੰਹ ਤੇ ਨਾ ਕਹਾ, ਮੂੰਹ ਤੇ ਨਾ ਕਹਾ ਮੂੰਹ ਵਿੰਗਾ।
ਜੇ ਮੂੰਹ ਤੇ ਕਹੇਂਗੀ ਫਿਰ ਦੇਖ ਰਿਹਾ ਉਹਨੇ ਮੱਝ ਨੂੰ ਤੈਨੂੰ ਨਾ ਕਹੂਗੀ, ਫਿਰ ਲਿਆਣ ਨਹੀਂ ਦੇਣੀ। ਹਾਂ, ਤੂੰ ਐਂ ਕਹੀਂ ਮੱਝ ਬਾਹਲੀ ਸੋਹਣੀ ਹੈ।
ਅੱਛਾ ਨਹੀਂ ਕਹਿੰਦੀ ਨੀ ਭਾ, ਮੈਂ ਤਾਂ ਕਹਿੰਦੀ ਨੀ।
ਹਾਂ
ਹਾਂ ਲੈ ਕਿਵੇਂ ਹਰਪ੍ਰੀਤ?
ਠੀਕ ਆ ਮੈਂ ਤਾਂ ਕਿਵੇਂ ਇੱਧਰ ਗੇੜੇ ਜੇ ਮਾਰਦੇ ਫਿਰਦੇ ਹੋ ਮਾਰੀ?
ਠੀਕ। ਮੈਂ ਮੱਝ ਵੇਖ ਕੇ ਆਈ ਹਾਂ।
ਅੱਛਾ ਹਾਂ ਮੱਝ
ਹਾਂ, ਦੁੱਧ ਪੀਣ ਨੂੰ ਲਿਆਣੀ ਸੀ ਦੋ ਕੁ ਮਹੀਨੇ, ਦੋ ਕੁ ਮਹੀਨੇ ਤਾਂ ਫਿਰ ਅਸੀਂ ਵਾਪਸੀ ਛੱਡ ਜਾਂਗੇ, ਫਿਰ ਇੰਨੇ ਅਸੀਂ ਲੈ ਲਾਂਗੇ ਸਾਡਾ ਹੁਣ।
ਫਿਰ ਸਾਡੇ ਵੀ ਨਹੀਂ ਸਰਦਾ ਭੈਣੇ ਦੁੱਧ ਵੀ ਨਾ, ਸਾਡੇ ਵੀ ਔਖਾ, ਇੱਕੋ ਹੀ ਮੈਂਸ ਹੈ ਕਿ ਦੋ ਹੁੰਦੀਆਂ ਇੱਕ ਦੇਣ ਦੇ ਤੈਨੂੰ।
ਚੱਲ ਕੋਈ ਨੀ, ਤੁਸੀਂ ਆਏ ਆ, ਤੁਸੀਂ ਆਏ ਆ ਨਾ, ਤੁਹਾਡੇ ਤੇ ਜਵਾਕ ਹੁਣ ਬਾਹਰ ਕੱਢਦੇ ਨੇ, ਤੇ ਤੁਸੀਂ ਦੋਨੇ ਜੀ ਹੋ, ਦੋਨੇ ਜੀ ਅਨਸਰ ਨਾਲ ਥੋੜੇ ਦੁੱਧ ਲੈ ਲਿਆ ਕਰੋ, ਸਰ ਜਿਆ ਕਰੂ।
ਆ ਖੇਤੀਬਾੜੀ ਦਾ ਕੰਮ ਹੈ ਨਾ ਸਾਡਾ, ਤੁਸੀਂ ਤਾਂ ਦੋ
ਥੋੜੇ ਜਿਹੇ ਨਾਲ ਤਾਂ ਕਿੱਥੇ ਸਰਦਾ ਹੈ।
ਇਹਨਾਂ ਦੇ ਖੇਤੀ ਦਾ ਕੰਮ ਹੈ।
ਹਾਂ, ਸਾਡੇ ਖੇਤੀ ਦਾ ਕੰਮ, ਸਾਡਾ ਹੱਥ ਟਾਈਟ ਆ, ਕੋਈ ਨੀ ਤੁਹਾਨੂੰ ਫਿਰ ਦੇ ਦਾਂਗੇ ਅਸੀਂ ਮੱਝ ਵਾਪਸ ਕਰ ਦਾਂ।
ਉਹ ਘਰ ਦੇ ਕੋਈ ਤੇਰੇ ਪੇਕਿਆਂ ਤੇਰੇ ਪੇਕਿਆਂ ਦੀ ਰਹੂਗੀ ਮੱਝ ਤਾਂ, ਮੱਝ ਤਾਂ ਨਹੀਂ ਮੇਰੀ
ਹਾਂ ਦੋ
ਹਾਂ, ਤੇਰੇ ਪੇਕਿਆਂ ਦੇ ਰਹੇ, ਮੈਂ ਕਿਹੜਾ
ਬਣਦੀ।
ਦੋ ਮਹੀਨੇ ਤਾਂ ਬਚ ਜਾਂਗੇ ਬਈ, ਅਸੀਂ ਕਿਹੜਾ ਹੁਣ ਉੱਥੇ ਕੋਈ ਪੱਕੀ ਰੱਖਣੀ ਆ ਉਹ।
ਰੱਖ ਲਈ ਆ।
ਹਾਂ,
ਹਾਂ,
ਚੱਲ ਕੋਈ ਨੀ ਬਾਈ, ਹੁਣ ਮੈਂ ਉਹੀ ਗੱਲ ਬਾਈ ਨਾਲ ਆਇਆ, ਬਾਈ ਕਰਕੇ ਮੈਂ ਜਵਾਬ ਨਹੀਂ ਦੇ ਸਕਦੀ। ਜੇ ਕਿਤੇ ਕੱਲੀ ਆਈ ਹੁੰਦੀ ਨਾ ਤੈਨੂੰ ਤਾਂ ਮੈਂ ਜਮਾਂ ਜਵਾਬ ਦੇ ਦਿੰਦੀ, ਜਿਵੇਂ ਤੂੰ ਮੇਰੇ ਨਾਲ ਛੂਟ ਵਿੱਚ ਕਰਕੇ ਗਈ ਸੀ।
ਕਰਦੇ ਫਿਰ ਫੋਨ ਇਹ ਟੈਂਪੂ ਵਾਲੇ ਨੂੰ।
ਇਹ
ਅੱਛਾ
ਹਾਂ ਹਾਂ ਆਹੋ,
ਹਈ ਇਹ ਜੀ ਬਸ ਹਰੇਕ ਨਾਲ ਬਗੈਰ ਲੈਂਦੀ ਆ।
ਉਹ ਸੂਟਾਂ ਦੀਆਂ ਗੱਲਾਂ ਤੂੰ ਹੁਣ ਕਿਉਂ ਵਿੱਚ ਲਈ ਜਾਣੀ? ਕੀ ਗੱਲ, ਛੱਡ ਪਰੇ ਉਹਨਾਂ ਗੱਲਾਂ ਨੂੰ।
ਉਹ ਗੱਲ ਤਾਂ ਤੇਰਾ ਆਊਗੀ ਵਿੱਚ, ਹੁਣ ਗੱਲ ਕਿਵੇਂ ਨਾ ਆਵੇ ਜੋ ਪ੍ਰਧਾਨ ਕੀ ਤੈ ਕਰਦੀ ਕਹਿੰਦੀ ਹੈ, ਬਾਈ ਮੱਝ ਲੈ ਲੈ, ਦੇਖ ਮੱਝ ਤੈਨੂੰ ਦਿੱਤੀ ਤੇ ਇਹਨੂੰ ਭੈਣ ਨੂੰ ਕਹਦੇ ਪ੍ਰਧਾਨਗੀ ਛੱਡ ਦੇ ਆਪਦੀ, ਅਸੀਂ ਆਪਦਾ ਘਰ ਆਪੇ ਚਲਾ ਸਕਦੇ ਹਾਂ।
ਲੈ ਬਾਈ, ਤਾਂ ਐਂ ਕਰਦੇ ਤਾਂ ਹੀ ਮੈਂ ਆਉਂਦੀ ਨਹੀਂ ਸੀ।
ਲੈ ਸੁਣ ਲੈ, ਸੁਣ ਲੈ, ਤੂੰ ਸੂਟਾਂ ਪਿੱਛੇ ਕਿਉਂ ਲੜ ਕੇ ਗਈ?
ਕੀ ਕਹਾਂ ਮੈਂ, ਮੈਨੂੰ ਤਾਂ ਬਾਈ ਨੇ ਬਾਈ ਨੇ ਸੱਦਿਆ ਸੀ, ਮੈਂ ਤਾਂ ਆ ਗਈ।
ਸੂਟਾਂ ਪਿੱਛੇ ਗੱਲ ਮੇਰੀ ਗੱਲ ਕਿਉਂ ਲੜ ਕੇ ਗਈ ਫਿਰ ਸੂਟਾਂ? ਤੂੰ ਮੈਨੂੰ ਕਿਉਂ ਨਹੀਂ ਦੱਸਿਆ ਵੀ ਮੈਂ ਸੂਟਾਂ ਪਿੱਛੇ ਲੜ ਕੇ ਆਈ ਉੱਥੇ?
ਬਾਈ ਮੈਨੂੰ ਸਸਤਾ ਕ- ਲੈ ਕੇ ਦੇ ਦਿੰਦੀ ਛੂਟ, ਮੈਨੂੰ ਪੰਦਰਾਂ ਸੌ ਵਾਲਾ ਲੈ ਕੇ ਦੇ ਕੇ ਗਈ, ਕਹਿੰਦੀ ਚਾਰ ਹਜ਼ਾਰ ਵਾਲਾ।
ਇਹ ਆ ਆਪ ਆਪ ਪੰਜ ਪੰਜ ਹਜ਼ਾਰ ਵਾਲੇ ਪੜਮਾਉਂਦੀ ਹੈ।
ਹਾਂ ਆਪ ਕਹਿੰਦੀ ਕਿ ਸਾਡਾ ਤਾਂ ਸਰਦਾ ਵਰਦਾ ਘਰ ਹੈ, ਕਹਿੰਦੀ ਤੁਹਾਡੇ ਇੱਥੇ ਥੋੜਾ ਇੱਕ ਤਾਂ ਕਿਤੇ ਕਬੀਲਦਾਰੀ
ਲੈ ਲੈ
ਫਿਰ ਮੈਂ ਬਾਈ ਦਾ ਵੀ ਦੇਖਣਾ ਸੀ, ਇਹਦਾ
ਥੋੜੀ।
ਬਾਕੀ ਤਾਂ ਦੇਖਣਾ, ਜਿਵੇਂ ਤੇਰਾ ਜੀ ਜਿਵੇਂ ਤੇਰਾ ਜੀ ਕਰਦਾ ਨਾ ਪੰਜ ਪੰਜ ਨੂੰ, ਉਹਦਾ ਵੀ ਐਂ ਕਰਦਾ।
ਵੀ ਬ- ਪਿੱਛੇ ਖਰਚੇ
ਹਾਂ
ਕਰਦਾ ਤਾਂ ਹੈ, ਫਿਰ ਉਹ ਜਵਾਕ ਏਡੇ ਮਹਿੰਗੇ ਸਕੂਲਾਂ ਚ ਪੜਾਉਂਦਾ ਵਿਚਾਰਾ।
ਨਾ ਭੈਣੇ, ਭੈਣੇ ਮੇਰੀ ਗੱਲ ਸੁਣ ਲੈ, ਤੂੰ ਤਾਂ ਤੂੰ ਕਹਿੰਦੇ ਸਾਡੇ ਸਰਦਾ ਵਰਦਾ, ਬਾਈ ਵੀ ਕੋਲੇ ਬੈਠਾ।
ਹਾਂ ਹਾਂ ਬਈ,
ਉਹ ਤੁਸੀਂ ਹੁਣ ਮੱਝ ਤਾਂ ਲੈਂਦੇ ਨਹੀਂ, ਛੂਟ ਤੁਸੀਂ ਇੰਨੇ ਮਹਿੰਗੇ ਪਾਉਣੇ ਹੋ, ਹੁਣ ਮੱਝ ਹੁਣ ਲੈ ਲੈ।
ਹਾਂ ਮੱਝ ਬਾਈ ਬਾਹਲੇ ਪੈਸੇ ਦੀ ਆਉਂਦੀ ਆ, ਅੱਸੀ ਅੱਸੀ ਨੱਬੇ ਨੱਬੇ ਹਜ਼ਾਰ ਮੰਗਦੇ ਆ, ਤਾਂ ਕਹਿੰਦੀ ਹੱਥ ਟਾਈਟ ਆ,
ਹਾਂ, ਉਹ ਤੁਹਾਨੂੰ ਅੱਸੀ ਨੱਬੇ ਤੁਹਾਨੂੰ ਕੀ ਬਾਹਲਾ ਹੈਗਾ?
ਹਾਂ,
ਹੱਥ ਟਾਈਟ। ਕੋਈ ਨੀ ਬਾਈ, ਤੂੰ ਵੀ ਹੁਣ ਭਾਬੀ ਕੰਨੀ ਦਾ ਹੋ ਗਿਆ, ਆਏ ਤਾਂ ਕਰਦੇ।
ਨਾ ਮੈਂ ਤਾਂ ਜੀ ਗੱਲ ਤੇ ਗੱਲ ਚੱਲੀ ਹੈ ਤਾਂ ਕਿਹਾ ਮੈਂ ਤਾਂ ਕਹੀ
ਫਿਰ ਆ ਜੇ ਸੂਟਾਂ ਦੇ ਕਬਾੜੇ ਪਏ ਤੇਰੇ ਸਾਰੇ, ਜੇ ਤੂੰ ਉੱਥੇ
ਹਾਂ
ਹਾਂ, ਨਹੀਂ ਤਾਂ ਮੈਂ ਤੈਨੂੰ ਜਵਾਬ ਹੀ ਨਹੀਂ ਦਿੰਦੀ
ਤੂੰ ਹਾਂ ਕਹਦੇ ਕਿ ਹਾਂ ਭਾਈ
ਚੱਲ ਭਾਈ, ਤੂੰ ਮੁੜ ਕੇ ਮੈਂ ਤਾਂ ਸੂਟਾਂ 'ਚ ਦੇਖ ਲਾ ਆਈ ਨਹੀਂ ਹੈ ਨਾ, ਨਾ ਮੈਂ ਆਵਾਂ ਅੱਜ, ਜੇ ਜੇ ਮਰਜ਼ੀ ਮਾੜਾ ਲਿਓ ਚੰਗਾ ਲਿਓ, ਪਰ ਮੱਝ ਦੇ ਦੋ ਦੋ ਮਹੀਨੇ
ਮੱਝ ਨੂੰ।
ਨਾ ਇਹਨੂੰ ਸੂਟਾਂ ਬਾਰੇ ਤੂੰ ਬਈ ਸੱਦਿਆ ਨਾ ਕਰ ਚੰਗਾ, ਤੂੰ ਸੂਟਾਂ ਬਾਰੇ ਨਾ ਬਈ ਇਹਨੂੰ ਸੱਦਿਆ ਕਰ, ਉਹ ਆਪੇ ਲੈ ਲਿਆ ਕਰੂ ਹਰਪ੍ਰੀਤ।
ਮੈਨੂੰ। ਚੱਲ ਤੂੰ ਐਂ ਕਰ,
ਚੱਲ
ਹਾਂ ਆਪਦੇ ਘਰ ਚ ਆਪੇ ਲੰਬੇਦਾਰੀ ਕਰੇ, ਭਾਬੀ ਨਾ ਕਰੇ, ਆਪਦਾ ਘਰ ਆਪੇ
ਹਾਂ
ਨਾ ਭੈਣੇ, ਕੋਈ ਗੱਲ ਨਹੀਂ, ਪ੍ਰਧਾਨਗੀ ਤੇਰੀ ਚੱਲੂਗੀ, ਕੋਈ ਇਹੀ ਜਿਹੀ ਗੱਲ ਨਹੀਂ।
ਸਾਂਭ। ਹਾਂ ਨਾ ਭਰਾਵਾ, ਮੈਂ ਨਹੀਂ ਚਲਾਉਂਦੀ।
ਹਾਂ
ਚੱਲ ਐਂ ਕਰ, ਤੂੰ ਕਰਤਾ ਫੋਨ ਉਹਨੂੰ ਟੈਂਪੂ ਵਾਲੇ ਨੂੰ?
ਦੇਖ ਮੈਂ ਮੱਝ ਨੂੰ ਹਾਂ ਨਾ ਬਾਈ ਕਰਕੇ ਕਰੀਏ, ਨਹੀਂ ਮੈਂ ਸੁਣ ਤਾਂ ਦੋਨਾਂ ਭੈਣ ਭਰਾਵਾਂ ਨੂੰ ਨਹੀਂ ਸੀ
ਕਰਤਾ? ਕਰਦੇ
ਹਾਂ ਬਾਈ ਫੋਨ
ਦਿੰਦੀ।
ਫਿਰ ਫੋਨ, ਲਾ ਕਰਨ ਨੂੰ ਫੋਨ, ਕਹਿ ਉਹਨੂੰ
ਤਾਂ ਕਰ ਕਰਦੇ ਆ ਫੋਨ।
ਲਾ ਦੇ ਬਾਈ ਫੋਨ, ਕੋਈ ਨਹੀਂ ਲੈ ਜਾਓ, ਕੋਈ ਨਹੀਂ ਲੈ ਜਾਓ ਫਿਰ, ਕੋਈ ਨੀ।
ਲਾ ਦੇ ਉਹਨੂੰ ਫੋਨ ਕਿ ਆ ਜਾ ਬਾਈ। ਹਾਂ ਚੱਲ ਚੰਗਾ ਫਿਰ, ਮੈਂ ਵੀ ਦੇਖਾਂ ਮੱਝ ਨੂੰ ਮਾੜਾ ਕੁ ਫਿਰ ਉੱਧਰ।
ਚੱਲ ਚੰਗਾ ਭੈਣੇ। ਹਾਂ ਦੇਖ ਲੈ ਭੈਣੇ, ਫਿਰ ਚੋਣੀ ਤਾਂ ਤੂੰ ਹੀ ਹੈ।
ਆ ਜੀ ਚੰਗਾ।
ਹਾਂ ਚੰਗਾ
ਹਾਂ ਲੈ ਜੀ ਮਰਜ਼ੀ ਤੈਨੂੰ ਲੈ ਕੇ ਚੱਲਦੇ ਆਪਾਂ।
ਮੰਮਾ।
ਹਾਂ, ਕਿੰਨਾ ਟਾਈਮ ਤੇ ਲੈ ਜਾਏਗਾ ਤੂੰ? ਆ ਜੀ ਫਿਰ ਵੀਹ ਮਿੰਟ ਦੀ। ਠੀਕ ਹੈ, ਠੀਕ ਹੈ ਬਾਈ, ਠੀਕ ਹੈ, ਆ ਜੀ ਚੰਗਾ। ਮੈਨੂੰ ਕਾਲ ਕਰ ਲਈ, ਮੈਂ ਅੱਡੇ ਤੇ ਆ ਜਾਊਂ, ਤੈਨੂੰ ਮੂਹਰੇ ਲੈ ਜਾਊਂ। ਠੀਕ ਹੈ ਬਾਈ।
ਚੰਗਾ ਭਾਬੀ, ਅਸੀਂ ਤਾਂ ਜਾਂਦੇ ਆ। ਚੰਗਾ ਬਈ, ਚੰਗਾ ਚੰਗਾ ਬਈ, ਭੇਜ ਦੇ ਫਿਰ ਟੈਂਪੂ, ਮੱਝ ਚੜਾ ਦੀ ਚੰਗਾ।
ਹਾਂ ਚੰਗਾ ਭੈਣੇ। ਹਾਂ ਮੱਝ ਚੜਾ ਦੂੰ ਭੈਣੇ, ਕੋਈ ਗੱਲ ਨਹੀਂ। ਮੈਂ ਨਹੀਂ ਨਹੀਂ ਭੈਣੇ, ਝੋਟੀ ਦਾ ਕਿਉਂ ਚੜਾਵਾਂ?
ਹਾਂ, ਕੱਟੀ ਨਾ ਚੜਾ ਦੀ ਕਿਤੇ। ਹਾਂ, ਬਿੰਗੇ ਮੂੰਹ ਵਾਲੀ ਚੜਾ ਦੀ ਫਿਰ।
ਨਹੀਂ, ਬਿੰਗੇ ਵਾਲੇ ਮੱਝ ਹੀ ਚੜਾਵਾਂਗੇ।
ਚੰਗਾ ਫਿਰ,
ਹਾਂ ਚੰਗਾ ਭੈਣੇ, ਚੰਗਾ ਬਈ,
ਚੱਲ ਜਦੋਂ ਕੈਂਟਰ ਆ ਗਿਆ ਅਹ, ਉਹ ਕਰ ਲਈ।
ਕੋਈ ਗੱਲ ਨਹੀਂ, ਮੈਂ ਆਪੇ ਚੜਾ ਦੂੰ ਮੱਝ।
ਚੰਗਾ ਫਿਰ, ਬਾਏ ਬਈ।
ਲੈ ਹੁਣ ਦੇਖ ਲੈ ਭੈਣ।
ਨਾ ਮੇਰੀ ਗੱਲ ਸੁਣ, ਖੜ। ਆ ਤੇਰੀ ਭੈਣ ਚੜਦੀ ਹੋਈ ਕੀ ਬੋਲ ਕੇ ਗਈ ਏ?
ਕੀ ਗੱਲ ਸੁਣਾ?
ਉਹ ਕਿ ਬਿੰਗੇ ਮੂੰਹ ਵਾਲੀ ਮੈਂ ਚੜਾ ਦੀ ਬਈ, ਕੱਟੀ ਨਾ ਚੜਾ ਦੀ। ਉਹ ਨਾ ਹੀ ਤਾਂ ਬਿੰਗੇ ਮੂੰਹ ਵਾਲੀ ਕਹਿੰਦੀ ਆ ਮੇਰੀ ਮੱਝ ਨੂੰ, ਮੇਰੇ ਪੇਕੇ ਵਾਲੀ ਨੂੰ, ਤੇ ਨਾਲੇ ਇੱਕ ਸਾਨੂੰ ਦੁੱਧ ਨੂੰ ਚਾਹੀਦੀ ਏ।
ਉਹ ਲੈ,
ਤੂੰ ਵੀ ਕਿਹਾ ਹੈਂ?
ਉਹ ਜਦੋਂ ਮੇਰੀ ਗੱਲ ਸੁਣ, ਜਦੋਂ ਉਹਦਾ ਮੂੰਹ ਹੈ ਹੀ ਵਿੰਗਾ, ਸਿੱਧਾ ਹੈ ਹੀ ਨਹੀਂ ਉਹ ਜਦੋਂ।
ਫਿਰ ਤੂੰ ਵੀ ਕਿਹਾ ਕਿਉਂ ਕਹਿੰਦੇ ਆ ਫਿਰ ਬਿੰਗੇ ਮੂੰਹ ਵਾਲੀ? ਮੇਰੇ ਪੇਕੇ ਨੂੰ ਤਾਂ ਜਮਾ ਬਿੰਗੇ ਮੂੰਹ ਵਾਲੀ ਮੈਂਸ ਹੈ, ਪਰ ਲੈ ਕੇ ਨਾ ਜਾਓ, ਭੇਜ ਨਾ ਉਹਦੀ ਭੈਣ ਨੂੰ ਫਿਰ ਬਿੰਗੇ ਮੂੰਹ ਵਾਲੀ, ਸਿੱਧੇ ਮੂੰਹ ਵਾਲੀ ਲੈ ਲੈ।
ਉਹ ਤਾਂ ਕਮਲੀਏ ਕਮਲੀ, ਉਹਨਾਂ ਦੇ ਦਸ ਮੱਝਾਂ ਨੇ, ਆਪਣੀ ਮੱਝ ਉਹਨਾਂ ਦੀਆਂ ਮੱਝਾਂ 'ਚ ਰੁਲਣੀ ਨਹੀਂ। ਉਹ ਬਿੰਗੇ ਮੂੰਹ ਲਈ ਚੜਾ ਤਾਂ ਲਿਆਵਾਂਗੇ ਆਪਦੀ।
ਉਹ ਦਸ ਦੁੱਧ ਤਾਂ ਦਿੰਦੀ ਨੀ ਇੱਕ ਵੀ ਉਹਨਾਂ ਚੋਂ, ਦਸ ਚੋਂ।
ਉਹ ਲੈ, ਜੇ ਦੁੱਧ- ਜੇ ਉਹਨਾਂ ਦੀਆਂ ਮੱਝਾਂ ਦੁੱਧ ਦਿੰਦੀਆਂ ਹੁੰਦੀਆਂ ਫਿਰ ਉਹ ਮੱਝ ਆਪਣੀ ਲੈਣਾ ਹੋਇਆ।
ਹਾਂ ਹੂੰ। ਨਾ ਮੇਰੇ ਵੇਲੇ ਤਾਂ ਨਖਰੇ ਕਰਦੀ ਸੀ, ਉਹਦੇ ਤਾਂ ਇਹ ਕਹਿੰਦੀ ਸੀ ਸਾਡੇ ਤਾਂ ਸਰਦਾ ਵਰਦਾ ਹੈ, ਤੁਹਾਡੇ ਤਾਂ ਉਹੀ ਗੱਲ ਤੁਹਾਡੀ ਕਬੀਲਦਾਰੀ ਬੰਨੀ ਦੇਖ ਕੇ ਤਾਂ ਇਹੋ ਜਿਹਾ ਸੂਟ ਲੈ ਕੇ ਦੇ ਕੇ ਗਈਆਂ।
ਉਹ ਸਾਰੀਆਂ
ਜੇ ਫਿਰ ਸਰਦਾ ਵਰਦਾ ਹੁਣ ਮੱਝ ਲੈ ਲੈਂਦੇ ਨਾ, ਮੱਝ ਕਿਉਂ ਲੈਣਾ ਏ?
ਉਹ ਮੇਰੀ ਗੱਲ ਸੁਣ ਲੈ, ਤੂੰ ਮੈਨੂੰ ਕੋ ਹੁਣ ਕਹਿਣੀ ਹੈ, ਉਦੋਂ ਤੂੰ ਬੋਲਦੀ ਨਹੀਂ।
ਹਾਂ ਹਾਂ
ਉਹ ਮੈਂ ਤਾਂ ਭੈਣ ਦੇ ਮੂੰਹ ਤੇ ਕਹਿਤਾ, ਮੈਂ ਤਾਂ ਭੈਣ ਦੇ ਮੂੰਹ ਤੇ ਕਹਿਤਾ।
ਬੋਲਾਂ ਕੀ, ਬਾਈ ਬੈਠਾ ਸੀ, ਬਾਈ ਦਾ ਕਰਕੇ ਚੁੱਪ ਕਰਨਾ ਪਿਆ ਮੈਨੂੰ। ਫਿਰ ਮੈਂ ਬਾਈ ਨੂੰ ਸੁਣਾਈ ਤਾਂ ਕਰਤੀ, ਸਾਰਾ ਦੱਸਤਾ ਮੈਂ ਬਾਈ ਨੂੰ ਵੀ ਸਾਡੇ ਘਰ ਤੇ ਪ੍ਰਧਾਨਗੀ ਕਰਦੀ ਐ, ਮੈਨੂੰ ਲੈ ਕੇ ਪੰਦਰਾਂ ਸੌ ਵਾਲਾ ਛੂਟ ਕਹਿੰਦੀ ਚਾਰ ਹਜ਼ਾਰ ਵਾਲਾ ਆਇਆ, ਪਤਾ ਤਾਂ ਲੱਗ ਗਿਆ।
ਉਹ ਨਾ ਮੈਂ ਮੈਂ ਨਹੀਂ ਕਿਹਾ ਭੈਣ ਨੂੰ ਵੀ ਤੁਸੀਂ ਮੱਝ ਤਾਂ ਲੈ ਨਹੀਂ ਸਕਦੇ ਤੇ ਸ਼ੂਟ ਤੁਸੀਂ ਪੰਜ ਪੰਜ ਹਜ਼ਾਰ ਦੇ ਪਾਉਣੇ ਆ।
ਹਾਂ ਉਹ ਤਾਂ ਜਾਣ ਕੇ ਕਹਿੰਦਾ ਸੀ, ਮੈਨੂੰ ਦਿਖਾਵਾ ਕਰਦਾ ਸੀ। ਮੈਂ ਮੈਂ ਵੀ ਆਪਦੀ ਭੈਣ ਨੂੰ ਕਹਿਣਾ ਜਦੋਂ ਮੈਂ ਕਹਤਾ, ਮੈਂ ਤੈਨੂੰ ਦੱਸਾਂ ਕਹਿਤਾ ਤੂੰ ਭੈਣ ਕੰਨੀ।
ਉਹ ਲੈ ਦਿ- ਦਿਖਾਵਾ ਦਿਖਾਵਾ ਕਾਹਦਾ ਸੀਗਾ ਕਮਲੀਏ, ਤੂੰ ਤਾਂ ਐਵੇਂ ਕਰੀ ਜਾਨੀ ਐ।
ਹਾਂ ਐ ਕਰ, ਹੁਣ ਸਿੱਧੇ ਮੂੰਹ ਵਾਲੀ ਲੈ ਕੇ ਦੇ ਦੇ ਤੇਰੀ ਭੈਣ ਨੂੰ ਮੈਂ, ਮੇਰੇ ਬਿੰਗੇ ਮੂੰਹ ਵਾਲੀ ਭੇਜੀ ਨਾ।
ਓਏ ਆ ਜਾ ਆ ਜਾ, ਹੁਣ ਕਿਉਂ ਬੋਲੀ ਜਾਨੀ ਐ?
ਹਾਂ ਹਾਂ ਚੜਾਉਣੀ ਪਊਗੀ।
ਹੁਣ ਤਾਂ ਉਹਨਾਂ ਨੇ ਮੱਝ ਚੜਾਉਣੀ ਪਊਗੀ ਜਦੋਂ ਅਗਲਾ ਕਹਿ ਗਿਆ।
ਉਹ ਯਾਰ ਨਾ ਲੈ ਕੇ ਜਾਂਦੀ ਆ, ਨਾ ਨਖਰੇ ਕਰਦੀ ਨਾ, ਇਹ ਜਿਹੇ ਬਿੰਗੇ ਮੂੰਹ ਵਾਲੀ ਬੋਲਦੀ ਆ।
ਹਾਂ, ਕੋਈ ਨਹੀਂ ਕੋਈ ਨੀ, ਵਗ ਜਾ ਪਰੇ। ਮੇਰੀ ਭੈਣ ਤਾਂ ਐਂ ਪ੍ਰਧਾਨਗੀ ਕਰੂਗੀ, ਫੇਰ ਕਿਹੜਾ ਉਹ ਕਰੂਗੀ, ਤੂੰ ਹਟਾ ਕੇ ਦਿਖਾਈ।